ਅਮਰੀਕਨ ਰੋਮਾਂਸਵਾਦ ਦੇ ਕਵੀ ਤੇ ਲੇਖਕ ਐਡਗਰ ਐਲਨ ਪੋ ਦੀ ਕਹਾਣੀ ਕਾਲੀ ਬਿੱਲੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ, ਜਿਸ ਦਾ ਅਨੁਵਾਦ ਚਰਨ ਗਿੱਲ ਨੇ ਕੀਤਾ ਹੈ। ਸੋ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਤੁਸੀਂ ਸੁਣ ਰਹੇ ਹੋ YouTube channel Sweemedia। ਮੈਂ ਜੋ ਕਹਾਣੀ ਬਿਆਨ ਕਰਨ ਜਾ ਰਿਹਾ ਹਾਂ, ਉਹ ਇੱਕ ਸਿੱਧੀ ਸਾਦੀ ਜਿਹੀ ਘਰੇਲੂ ਕਹਾਣੀ ਹੈ। ਮੈਂ ਨਾ ਤਾਂ ਕਿਸੇ ਧਰਮ ਵਿੱਚ ਭਰੋਸਾ ਰੱਖਦਾ ਹਾਂ ਤੇ ਨਾ ਹੀ ਕਿਸੇ ਅਕੀਦੇ ਦਾ ਹਮਾਇਤੀ ਹਾਂ। ਜੇਕਰ ਮੈਂ ਅਜਿਹਾ ਕਰਾਂ ਤਾਂ ਲੋਕ ਮੈਨੂੰ ਪਾਗਲ ਹੀ ਕਹਿਣਗੇ, ਕਿਉਂਕਿ ਮੈਂ ਕਦੇ ਹਕੀਕਤ ਵਿੱਚ ਪੇਸ਼ ਆਈਆਂ ਘਟਨਾਵਾਂ ਨੂੰ ਰੱਦ ਨਹੀਂ ਕੀਤਾ, ਕਿਉਂਕਿ ਉਹਨਾਂ ਦੇ ਤਾਂ ਪ੍ਰਮਾਣ ਮੌਜੂਦ ਹੁੰਦੇ ਹਨ। ਉਂਝ ਵੀ ਮੈਂ ਪਾਗਲ ਤਾਂ ਹਾਂ ਨਹੀਂ ਅਤੇ ਨਾ ਹੀ ਮੈਂ ਦਿਨ ਵਿੱਚ ਸੁਪਨੇ ਦੇਖਣ ਦਾ ਆਦੀ ਹਾਂ। ਇਸ ਤੋਂ ਪਹਿਲਾਂ ਕਿ ਕੱਲ੍ਹ ਮੈਂ ਮਰ ਜਾਵਾਂ, ਮੈਂ ਇਹ ਕਹਾਣੀ ਸੁਣਾ ਕੇ ਖੁਦ ਉੱਪਰ ਭਾਰੀ ਬੋਝ ਨੂੰ ਹਲਕਾ ਕਰਨਾ ਚਾਹੁੰਦਾ ਹਾਂ। ਮੈਂ ਤਾਂ ਸਿਰਫ ਇਹ ਚਾਹੁੰਦਾ ਹਾਂ ਕਿ ਬਿਨਾਂ ਤਬਸਰਾ ਕੀਤੇ ਉਹਨਾਂ ਘਰੇਲੂ ਜਿਹੀਆਂ ਘਟਨਾਵਾਂ ਨੂੰ ਜੋ ਉੱਪਰੋਂ ਥਲੀ ਪੇਸ਼ ਆਈਆਂ, ਦੁਨੀਆ ਦੇ ਸਾਹਮਣੇ ਰੱਖ ਦੇਵਾਂ, ਜਿਨ੍ਹਾਂ ਦੇ ਨਤੀਜੇ ਡਰਾਉਣੇ ਅਤੇ ਦਿਲ ਦਹਿਲਾ ਦੇਣ ਵਾਲੇ ਸਨ ਅਤੇ ਜਿਨ੍ਹਾਂ ਨੇ ਮੈਨੂੰ ਮਾਨਸਿਕ ਪੀੜ ਤਾਂ ਪਹੁੰਚਾਈ ਹੀ ਸੀਗੀ, ਨਾਲ ਹੀ ਮੈਨੂੰ ਬਰਬਾਦ ਕਰ ਦਿੱਤਾ ਸੀ। ਇਹ ਘਟਨਾਵਾਂ ਅਜਿਹੀਆਂ ਹਨ ਕਿ ਮੈਂ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚੋਂ ਕਦੇ ਖਾਰਜ ਨਹੀਂ ਕਰ ਸਕਿਆ। ਮੇਰੇ ਲਈ ਤਾਂ ਇਹ ਬਹੁਤ ਡਰਾਉਣੀਆਂ ਸਨ। ਹੋ ਸਕਦਾ ਹੈ ਕਿ ਬਹੁਤ ਸਾਰਿਆਂ ਲਈ ਨਾ ਹੋਣ ਅਤੇ ਕੁਝ ਬੁੱਧੀਜੀਵੀ ਤਾਂ ਇਹ ਸਮਝਣਗੇ ਕਿ ਮੈਂ ਇਹ ਸਭ ਆਪਣੇ ਮਨੋਂ ਘੜ ਰਿਹਾ ਹਾਂ। ਉਹ ਸ਼ਾਇਦ ਇਹ ਵੀ ਸਮਝਣ ਕਿ ਮੈਂ ਗੈਰ ਜ਼ਰੂਰੀ ਤੌਰ ਉੱਤੇ ਕੁਦਰਤੀ ਕਾਰਨਾਂ ਦੇ ਅਨੁਸਾਰ ਪੇਸ਼ ਆਉਣ ਵਾਲੀਆਂ ਘਟਨਾਵਾਂ ਅਤੇ ਉਹਨਾਂ ਦੇ ਅਸਰਾਂ ਨੂੰ ਅਸਧਾਰਨ ਅਹਿਮੀਅਤ ਦੇ ਦਿੱਤੀ ਹੈ। ਮੈਂ ਬਚਪਨ ਤੋਂ ਹੀ ਆਪਣੇ ਦੱਬੂਪਣ ਤੇ ਸ਼ਰੀਫਾਨਾ ਰਵੱਈਏ ਸਦਕਾ ਜਾਣਿਆ ਜਾਂਦਾ ਸੀ। ਮੇਰੀ ਨਰਮ ਦਿਲੀ ਕਈ ਵਾਰ ਮੇਰੇ ਇਰਦ-ਗਿਰਦ ਦੇ ਲੋਕਾਂ ਨੂੰ ਚੱਕਰ ਵਿੱਚ ਪਾ ਦਿੰਦੀ ਸੀ। ਮੈਂ ਬਚਪਨ ਤੋਂ ਹੀ ਜਾਨਵਰਾਂ ਨਾਲ ਖਾਸ ਮੁਹੱਬਤ ਕਰਦਾ ਸੀ। ਇਸ ਕਰਕੇ ਮੇਰੇ ਮਾਂ-ਬਾਪ ਨੇ ਮੈਨੂੰ ਬਹੁਤ ਸਾਰੇ ਪਾਲਤੂ ਜਾਨਵਰ ਲਿਆ ਦਿੱਤੇ ਸਨ। ਮੇਰਾ ਜ਼ਿਆਦਾ ਸਮਾਂ ਉਹਨਾਂ ਦੇ ਨਾਲ ਬੀਤਦਾ। ਉਹ ਸਮਾਂ ਤਾਂ ਮੇਰੇ ਲਈ ਬਹੁਤ ਹੀ ਖੁਸ਼ੀਆਂ ਭਰਿਆ ਹੁੰਦਾ, ਜਦੋਂ ਮੈਂ ਉਹਨਾਂ ਨੂੰ ਖਿਡਾਉਣ ਅਤੇ ਉਹਨਾਂ ਦੀ ਪਿੱਠ ਪਲੋਸਣ ਵਿੱਚ ਮਸਰੂਫ ਹੁੰਦਾ। ਖੁਸ਼ੀ ਦਾ ਇਹੀ ਹੀ ਅਹਿਸਾਸ ਮੇਰੇ ਆਪਣੇ ਪ੍ਰਵਾਨ ਚੜ੍ਹਨ ਦੇ ਨਾਲ-ਨਾਲ ਜਵਾਨ ਹੁੰਦਾ ਗਿਆ, ਇੱਥੇ ਤੱਕ ਕਿ ਮੇਰੇ ਖੁਸ਼ੀ ਹਾਸਲ ਕਰਨ ਦੇ ਸਾਰੇ ਵਸੀਲਿਆਂ ਵਿੱਚੋਂ ਸਭ ਤੋਂ ਅਹਿਮ ਹੋ ਗਿਆ ਸੀਗਾ। ਇਹਨਾਂ ਲੋਕਾਂ ਲਈ ਜੋ ਇੱਕ ਵਫ਼ਾਦਾਰ ਅਤੇ ਸਿਆਣਾ ਕੁੱਤਾ ਚਾਹੁੰਦੇ ਸਨ, ਮੈਂ ਇੱਕ ਵਧੀਆ ਮਸ਼ਵਰਾ ਦੇਣ ਵਾਲਾ ਸੀਗਾ ਅਤੇ ਮੇਰਾ ਦਿੱਤਾ ਹੋਇਆ ਮਸ਼ਵਰਾ ਉਹਨਾਂ ਦੇ ਦਿਲ ਨੂੰ ਇਵੇਂ ਭਾਉਂਦਾ ਜਿਵੇਂ ਮੈਂ ਉਹਨਾਂ ਦੇ ਮਨ ਦੀ ਗੱਲ ਕਹਿ ਦਿੱਤੀ ਹੋਵੇ। ਮੈਂ ਬਹੁਤ ਛੇਤੀ ਸ਼ਾਦੀ ਕਰ ਲਈ ਸੀ ਅਤੇ ਮੈਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਈ ਸੀ ਕਿ ਮੇਰੀ ਪਤਨੀ ਵੀ ਮੇਰੀ ਤਰ੍ਹਾਂ ਜਾਨਵਰਾਂ ਨਾਲ ਬਹੁਤ ਮੁਹੱਬਤ ਕਰਦੀ ਸੀ। ਪਾਲਤੂ ਜਾਨਵਰਾਂ ਦੇ ਬਾਰੇ ਮੇਰਾ ਸ਼ੌਂਕ ਦੇਖ ਕੇ ਉਹ ਵੀ ਇੰਝ ਹੀ ਜਾਨਵਰਾਂ ਅਤੇ ਪਰਿੰਦੇ ਖਰੀਦ ਲਿਆਉਂਦੀ ਜੋ ਚੰਗੀ ਨਸਲ ਦੇ ਹੁੰਦੇ ਸਨ।
ਸਾਡੇ ਕੋਲ ਅਣਗਿਣਤ ਪਰਿੰਦੇ, ਸੁਨਹਿਰੀ ਮੱਛੀਆਂ, ਖਰਗੋਸ਼, ਇੱਕ ਨਿੱਕਾ ਜਿਹਾ ਬਾਂਦਰ, ਪਿਆਰਾ ਜਿਹਾ ਕੁੱਤਾ ਤੇ ਇੱਕ ਬਿੱਲੀ ਸੀਗੀ। ਇਹ ਬਿੱਲੀ ਅਸਧਾਰਨ ਤੌਰ ਉੱਤੇ ਵੱਡੀ ਅਤੇ ਖੂਬਸੂਰਤ ਸੀਗੀ। ਇਹ ਮੁਕੰਮਲ ਤੌਰ ਉੱਤੇ ਕਾਲੀ ਅਤੇ ਅਸਧਾਰਨ ਹੱਦ ਤੱਕ ਹਾਜ਼ਰ ਦਿਮਾਗ ਤੇ ਤੇਜ਼ ਨਜ਼ਰ ਰੱਖਣ ਵਾਲੀ। ਸ਼ਾਇਦ ਇਹੀ ਕਾਰਨ ਸੀ ਕਿ ਮੇਰੀ ਪਤਨੀ ਇਸ ਵਹਿਮ ਦਾ ਕਦੇ ਸ਼ਿਕਾਰ ਨਾ ਹੋਈ ਕਿ ਕਾਲੇ ਰੰਗ ਦੀਆਂ ਚੀਜ਼ਾਂ ਤੇ ਬਿੱਲੀਆਂ ਚੁੜੇਲਾਂ ਦੀ ਤਰ੍ਹਾਂ ਨਾਪਸੰਦੀਦਾ ਹੁੰਦੀਆਂ ਹਨ, ਅਤੇ ਜੇਕਰ ਮੈਂ ਉਸ ਨੂੰ ਇਹ ਕਹਿੰਦਾ ਵੀ ਕਿ ਅਜਿਹਾ ਹੋ ਵੀ ਸਕਦਾ ਹੈ ਤਾਂ ਉਹ ਮੇਰੀ ਗੱਲ ਨੂੰ ਕਦੇ ਗੰਭੀਰਤਾ ਨਾਲ ਨਾ ਲੈਂਦੀ। ਇਸ ਬਿੱਲੀ ਦਾ ਨਾਮ ਪਲੂਟੋ ਸੀਗਾ ਅਤੇ ਇਹ ਮੇਰਾ ਪਸੰਦੀਦਾ ਪਾਲਤੂ ਜਾਨਵਰ ਸੀਗਾ, ਜਿਸ ਦੇ ਨਾਲ ਮੈਂ ਸਭ ਤੋਂ ਜ਼ਿਆਦਾ ਸਮਾਂ ਬਤੀਤ ਕਰਦਾ ਸੀਗਾ। ਮੈਂ ਹੀ ਉਸ ਦੇ ਖਾਣ ਪੀਣ ਦਾ ਖਿਆਲ ਰੱਖਦਾ। ਜਦੋਂ ਵੀ ਮੈਂ ਘਰ ਵਿੱਚ ਹੁੰਦਾ, ਉਹ ਮੇਰੇ ਆਲੇ ਦੁਆਲੇ ਹੀ ਮੰਡਰਾਉਂਦੀ ਰਹਿੰਦੀ ਸੀ। ਮੈਂ ਜਿੱਥੇ ਜਾਂਦਾ, ਉਹ ਮੇਰੇ ਪਿੱਛੇ ਪੂਛ ਹਿਲਾਉਂਦੀ ਚਲੀ ਆਉਂਦੀ ਅਤੇ ਜਦੋਂ ਮੈਂ ਘਰ ਤੋਂ ਬਾਹਰ ਜਾਣ ਲਈ ਗਲੀ ਵਿੱਚ ਨਿਕਲਦਾ ਤਾਂ ਮੇਰੇ ਲਈ ਉਸ ਨੂੰ ਪਿੱਛੇ ਆਉਣ ਤੋਂ ਹੋੜਨਾ ਮੁਸ਼ਕਲ ਹੋ ਜਾਂਦਾ ਸੀਗਾ। ਸਾਡੀ ਇਹ ਦੋਸਤੀ ਪਿਛਲੇ ਬੜੇ ਸਾਲਾਂ ਤੋਂ ਚੱਲੀ ਆ ਰਹੀ ਸੀ, ਜਿਸ ਦੇ ਦੌਰਾਨ ਮੇਰੀ ਸ਼ਰਾਬ ਪੀਣ ਤੇ ਧੁੱਤ ਰਹਿਣ ਦੀ ਖਬੀਸ ਆਦਤ ਇਸ ਦੋਸਤੀ ਉੱਤੇ ਤੇਜ਼ੀ ਨਾਲ ਅਸਰ ਪਾਉਣ ਲੱਗ ਪਈ ਸੀ। ਮੈਂ ਦਿਨੋਂ ਦਿਨ ਚਿੜਚਿੜਾ ਹੁੰਦਾ ਚਲਾ ਗਿਆ, ਗੱਲ-ਗੱਲ ਉੱਤੇ ਝੁੰਝਲਾ ਜਾਂਦਾ ਅਤੇ ਲੋਕਾਂ ਦੇ ਜਜ਼ਬਾਤ ਦਾ ਖਿਆਲ ਕੀਤੇ ਬਿਨਾਂ ਬੋਲਣ ਲੱਗਦਾ। ਕਈ ਵਾਰ ਤਾਂ ਮੈਂ ਖੁਦ 'ਤੇ ਇੰਨਾ ਵੀ ਕਾਬੂ ਨਾ ਰੱਖ ਪਾਉਂਦਾ ਕਿ ਆਪਣੀ ਪਤਨੀ ਨਾਲ ਤਾਂ ਬਦਤਮੀਜ਼ੀ ਨਾ ਕਰਾਂ ਅਤੇ ਉਸ ਨਾਲ ਪਿਆਰ ਭਰੇ ਲਹਿਜ਼ੇ ਵਿੱਚ ਗੱਲਾਂ ਕਰਾਂ। ਕਈ ਵਾਰ ਤਾਂ ਇਹ ਵੀ ਹੋਇਆ ਕਿ ਉਹ ਮੇਰੇ ਹਿੰਸਕ ਵਿਹਾਰ ਦਾ ਸ਼ਿਕਾਰ ਵੀ ਹੋਈ। ਮੇਰੇ ਇਸ ਵਿਹਾਰ ਤੋਂ ਮੇਰੇ ਪਾਲਤੂ ਜਾਨਵਰ ਵੀ ਪ੍ਰਭਾਵਿਤ ਹੋਏ ਅਤੇ ਉਹਨਾਂ ਨੂੰ ਵੀ ਨਜ਼ਰਅੰਦਾਜ਼ ਕਰਨ ਲੱਗਾ, ਇੱਥੋਂ ਤੱਕ ਕਿ ਮੇਰਾ ਉਹਨਾਂ ਦੇ ਨਾਲ ਵਰਤਾਓ ਵੀ ਬੇਰਹਿਮ ਹੋ ਗਿਆ। ਬਸ ਇੱਕ ਪਲੂਟੋ ਹੀ ਸੀ ਜੋ ਮੇਰੇ ਇਸ ਵਿਹਾਰ ਤੋਂ ਬਚੀ ਹੋਈ ਸੀ, ਜਾਂ ਕਿਸੇ ਹੱਦ ਤੱਕ ਬਾਂਦਰ ਤੇ ਕੁੱਤਾ, ਜੋ ਉਂਝ ਵੀ ਮੇਰੇ ਸਾਹਮਣੇ ਘੱਟ ਵੱਧ ਹੀ ਆਉਂਦੇ ਸਨ। ਸ਼ਰਾਬ ਪੀਣਾ ਵੀ ਕੀ ਬਿਮਾਰੀ ਹੈ। ਬੁੱਢੀ ਹੁੰਦੀ ਪਲੂਟੋ ਵੀ ਜ਼ਿਆਦਾ ਦੇਰ ਨਾ ਬਚ ਪਾਈ ਅਤੇ ਮੇਰੀਆਂ ਜ਼ਿਆਦਤੀਆਂ ਨੂੰ ਸਹਿਣ ਕਰਨ ਲਈ ਮਜਬੂਰ ਹੋ ਗਈ ਸੀਗੀ। ਇੱਕ ਰਾਤ ਜਦੋਂ ਮੈਂ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਘਰ ਪਰਤ ਰਿਹਾ ਸੀ ਤਾਂ ਮੈਨੂੰ ਇਵੇਂ ਲੱਗਾ ਜਿਵੇਂ ਬਿੱਲੀ ਨੇ ਮੇਰੀ ਆਮਦ ਨੂੰ ਨਜ਼ਰਅੰਦਾਜ਼ ਕੀਤਾ ਹੈ। ਜਦੋਂ ਮੈਂ ਉਸ ਨੂੰ ਫੜਨਾ ਚਾਹਿਆ ਤਾਂ ਉਸ ਨੇ ਮੇਰੇ ਹੱਥ ਨੂੰ ਕੱਟ ਲਿਆ, ਜਿਸ ਦੇ ਨਾਲ ਉੱਥੇ ਇੱਕ ਹਲਕਾ ਜਿਹਾ ਜ਼ਖਮ ਹੋ ਗਿਆ। ਮੇਰੇ ਅੰਦਰ ਕਿਸੇ ਸ਼ੈਤਾਨੀ ਤਾਕਤ ਦਾ ਉਬਾਲ ਅਜਿਹਾ ਉਬਲਿਆ ਕਿ ਮੈਂ ਆਪਣੇ ਆਪ ਤੋਂ ਬਾਹਰ ਹੋ ਗਿਆ। ਮੇਰੀ ਰੂਹ ਮੇਰੇ ਜਿਸਮ ਤੋਂ ਕਿਤੇ ਦੂਰ ਉਡਾਰੀ ਮਾਰ ਚੁੱਕੀ ਸੀ, ਜਿਸ ਦੀ ਜਗ੍ਹਾ ਕਿਸੇ ਅਜਿਹੀ ਬਦਰੂਹ ਨੇ ਲੈ ਲਈ ਸੀ ਜਿਸ ਨੇ ਮੇਰੇ ਤੇ ਮੇਰੀ ਫਤੂਹੀ ਦੀ ਜੇਬ ਵਿੱਚ ਹੱਥ ਪਵਾਇਆ ਅਤੇ ਜਦੋਂ ਮੇਰਾ ਹੱਥ ਬਾਹਰ ਨਿਕਲਿਆ ਤਾਂ ਇਸ ਵਿੱਚ ਪੈਨਸਲ ਘੜਨ ਵਾਲਾ ਉਹ ਚਾਕੂ ਸੀਗਾ ਜੋ ਸਿਰਫ ਕਲਮ ਘੜਨ ਲਈ ਹੀ ਬਾਹਰ ਨਿਕਲਦਾ ਸੀ। ਲੇਕਿਨ ਇਸ ਵਾਰ ਮੈਂ ਉਸ ਨੂੰ ਖੋਲ੍ਹਿਆ ਤੇ ਵਿਚਾਰੀ ਬਿੱਲੀ ਨੂੰ ਧੌਣ ਤੋਂ ਫੜ ਕੇ ਉਸ ਦੀ ਇੱਕ ਅੱਖ ਵਿੱਚ ਕੋਬ ਦਿੱਤਾ ਸੀਗਾ, ਡੇਲਾ ਬਾਹਰ ਕੱਢ ਲਿਆ ਸੀਗਾ। ਲਾਹਨਤੀ ਦਰਿੰਦਗੀ ਨੂੰ ਦੇਖਦੇ ਹੋਏ ਮੈਂ ਸ਼ਰਮਿੰਦਗੀ ਨਾਲ ਲਾਲ ਹੋ ਗਿਆ ਹਾਂ। ਮੈਂ ਭੁੱਜ ਰਿਹਾ ਹਾਂ ਅਤੇ ਮੈਨੂੰ ਝੁਣਝੁਣੀ ਆ ਰਹੀ ਹੈ।
ਅਗਲੀ ਸਵੇਰ ਜਦੋਂ ਰਾਤ ਦੀ ਅੰਨ੍ਹੇਵਾਹ ਪੀਤੀ ਹੋਈ ਉਤਰੀ, ਮੈਂ ਹੋਸ਼ ਵਿੱਚ ਆਇਆ ਅਤੇ ਅਕਲ ਮੁੜ ਬਹਾਲ ਹੋਈ ਤਾਂ ਮੈਨੂੰ ਅਜਿਹਾ ਅਹਿਸਾਸ ਹੋਇਆ ਜਿਸ ਵਿੱਚ ਅੱਧਾ ਤਾਂ ਉਸ ਜੁਰਮ ਦਾ ਖ਼ੌਫ਼ ਸੀਗਾ ਜੋ ਮੇਰੇ ਕੋਲੋਂ ਰਾਤ ਨੂੰ ਹੋ ਗਿਆ ਸੀ ਤੇ ਅੱਧਾ ਉਸ ਦਾ ਪਛਤਾਵਾ। ਹਾਲਾਂਕਿ ਹਲਕਾ ਜਿਹਾ ਅਹਿਸਾਸ ਸੀਗਾ ਜਿਸ ਦੀ ਸਪੱਸ਼ਟ ਭਾਂਤ ਮੈਨੂੰ ਖੁਦ ਦੀ ਕੋਈ ਅਟਕਲ ਨਹੀਂ ਸੀਗੀ, ਪਰ ਮੇਰੀ ਰੂਹ ਨੂੰ ਆਂਚ ਨਹੀਂ ਸੀ ਆਈਗੀ। ਮੈਂ ਦੁਬਾਰਾ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ ਅਤੇ ਇਸ ਦੇ ਨਸ਼ੇ ਵਿੱਚ ਸਾਰੀ ਯਾਦਦਾਸ਼ਤ ਡੁੱਬ ਗਈ। ਸਮੇਂ ਦੇ ਬੀਤਣ ਨਾਲ ਬਿੱਲੀ ਆਹਿਸਤਾ-ਆਹਿਸਤਾ ਠੀਕ ਹੁੰਦੀ ਗਈ। ਭਾਵੇਂ ਉਸ ਨੂੰ ਹੁਣ ਕੋਈ ਤਕਲੀਫ਼ ਨਹੀਂ ਸੀ ਅਤੇ ਨਾ ਉਸ ਨੂੰ ਕੋਈ ਦਰਦ ਹੁੰਦਾ, ਪਰ ਉਸ ਦੀ ਕੱਢੀ ਹੋਈ ਅੱਖ ਦੀ ਥਾਂ ਖਾਲੀ ਖੋਖਾ ਇੱਕ ਭਿਆਨਕ ਦ੍ਰਿਸ਼ ਪੇਸ਼ ਕਰਦਾ ਸੀਗਾ। ਉਹ ਪਹਿਲਾਂ ਦੀ ਤਰ੍ਹਾਂ ਘਰ ਵਿੱਚ ਇੱਧਰ-ਉੱਧਰ ਮੰਡਰਾਉਂਦੀ ਰਹਿੰਦੀ, ਪਰ ਉਸ ਦੀ ਕੋਸ਼ਿਸ਼ ਹੁੰਦੀ ਕਿ ਮੇਰੇ ਕੋਲੋਂ ਜਿੰਨਾ ਦੂਰ ਰਹੇ ਤੇ ਮੈਂ ਉਸ ਨੂੰ ਫੜ ਨਾ ਸਕਾਂ। ਮੈਨੂੰ ਉਸ ਦੇ ਇਸ ਰਵੱਈਏ ਤੋਂ ਬਹੁਤ ਤਕਲੀਫ਼ ਹੁੰਦੀ ਕਿ ਕਿਸ ਤਰ੍ਹਾਂ ਦੀ ਪ੍ਰਾਣੀ ਹੈ ਜੋ ਕਦੇ ਮੈਨੂੰ ਬੇਹੱਦ ਮੁਹੱਬਤ ਕਰਦੀ ਸੀ, ਹੁਣ ਵੱਟੀ-ਵੱਟੀ ਰਹਿੰਦੀ ਹੈ। ਛੇਤੀ ਹੀ ਤਕਲੀਫ਼ ਦਾ ਇਹ ਅਹਿਸਾਸ ਝੁੰਝੁਨਾਹਟ ਵਿੱਚ ਬਦਲਣਾ ਸ਼ੁਰੂ ਹੋ ਗਿਆ ਤੇ ਫਿਰ ਮੇਰੇ ਅੰਤਮ ਅਤੇ ਅਮੋੜ ਪਲਟੇ ਲਈ ਅਵੈੜਪੁਣੇ ਦੀ ਭਾਵਨਾ ਆਈ। ਹੁਣ ਭਲਾ ਜਦੋਂ ਅਜਿਹੇ ਖ਼ਿਆਲ ਆਉਣ ਲੱਗ ਜਾਣ ਤਾਂ ਫ਼ਲਸਫ਼ੇ ਅਤੇ ਮੰਤਕ ਪਿੱਛੇ ਰਹਿ ਜਾਂਦੇ ਹਨ। ਮੈਨੂੰ ਤਾਂ ਇਹ ਸ਼ੱਕ ਵੀ ਓਨਾ ਹੀ ਹੋਣ ਲੱਗਾ ਕਿ ਮੇਰੀ ਆਪਣੀ ਰੂਹ ਜ਼ਿੰਦਾ ਵੀ ਹੈ ਜਾਂ ਨਹੀਂ। ਇਸ ਗੱਲ 'ਤੇ ਕਿ ਅਵੈੜਪੁਣਾ ਮਨੁੱਖੀ ਦਿਲ ਦੇ ਆਰੰਭਿਕ ਆਵੇਗਾਂ ਵਿੱਚੋਂ ਹੀ ਇੱਕ ਹੈ। ਉਹਨਾਂ ਵਡਮੁੱਢਲੇ ਗੁਣਾਂ ਜਾਂ ਭਾਵਨਾਵਾਂ ਵਿੱਚੋਂ ਇੱਕ ਆ ਜੋ ਕਿ ਮਨੁੱਖ ਦੇ ਕਿਰਦਾਰ ਨੂੰ ਨਿਰਦੇਸ਼ ਦਿੰਦਾ ਹੈ। ਕੌਣ ਹੈ ਜਿਸ ਨੇ ਸੈਂਕੜੇ ਵਾਰ ਆਪਣੇ ਆਪ ਨੂੰ ਅਜਿਹੀਆਂ ਘਟੀਆ ਜਾਂ ਬੇਵਕੂਫ਼ਾਨਾ ਹਰਕਤਾਂ ਕਰਦੇ ਨਾ ਪਾਇਆ ਹੋਵੇ, ਜੋ ਉਸ ਨੇ ਸਿਰਫ਼ ਇਸ ਲਈ ਕੀਤੀਆਂ ਹੁੰਦੀਆਂ ਹਨ ਕਿ ਉਹ ਜਾਣਦਾ ਹੁੰਦਾ ਹੈ ਕਿ ਉਸ ਨੂੰ ਇਹ ਨਹੀਂ ਕਰਨੀਆਂ ਚਾਹੀਦੀਆਂ? ਕੀ ਸਾਡੇ ਵਿੱਚ ਇਹ ਨਿਰੰਤਰ ਰੁਝਾਨ ਨਹੀਂ ਹੈ ਕਿ ਅਸੀਂ ਆਪਣੇ ਸਭ ਤੋਂ ਵਧੀਆ ਨਿਰਣੇ ਦੇ ਉਲਟ ਕਾਨੂੰਨ ਤੋੜ ਦਈਏ, ਸਿਰਫ਼ ਇਸ ਲਈ ਕਿਉਂਕਿ ਅਸੀਂ ਇਸ ਨੂੰ ਸਮਝਦੇ ਹਾਂ? ਮੈਂ ਕਹਿੰਦਾ ਹਾਂ, ਅਵੈੜਪੁਣੇ ਦੀ ਭਾਵਨਾ ਮੇਰੇ ਅੰਤਮ ਪਲਟੇ ਲਈ ਨਿੱਤਰੀ। ਆਪਣੇ ਆਪ ਨੂੰ ਤੜਫਾਉਣ ਦੀ ਆਤਮਾ ਦੀ ਇਹ ਅਸਗਾਹ ਇੱਛਾ ਸੀਗੀ। ਆਪਣੀ ਫਿਤਰਤ 'ਤੇ ਹਿੰਸਾ ਦੀ, ਸਿਰਫ਼ ਗ਼ਲਤ ਲਈ ਗ਼ਲਤ ਕਰਨ ਦੀ ਇੱਛਾ, ਜਿਸ ਨੇ ਮੈਨੂੰ ਅੱਗੇ ਵਧਣ ਲਈ ਅਤੇ ਅਖੀਰ ਨਿਰਦੋਸ਼ ਬੇਜ਼ਬਾਨ ਪ੍ਰਾਣੀ 'ਤੇ ਖੂਨੀ ਵਾਰ ਨੂੰ ਤੋੜ ਤੱਕ ਪਹੁੰਚਾਉਣ ਲਈ ਉਕਸਾਇਆ ਸੀਗਾ। ਇੱਕ ਸਵੇਰ ਮੈਂ ਪੂਰਨ ਸ਼ਾਂਤ ਸੁਭਾਅ ਨਾਲ ਇਸ ਦੀ ਧੌਣ ਵਿੱਚ ਫੰਦਾ ਪਾਇਆ ਅਤੇ ਇਸ ਨੂੰ ਇੱਕ ਦਰੱਖਤ ਦੀ ਸ਼ਾਖ਼ ਨਾਲ ਲਟਕਾ ਦਿੱਤਾ। ਉਸ ਨੂੰ ਲਟਕਾਉਂਦੇ ਹੋਏ ਮੇਰੀਆਂ ਅੱਖਾਂ ਵਿੱਚ ਅੱਥਰੂ ਵਹਿ ਰਹੇ ਸਨ ਅਤੇ ਮੇਰਾ ਦਿਲ ਗ਼ਮ ਵਿੱਚ ਡੁੱਬਿਆ ਹੋਇਆ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਉਸ ਨੂੰ ਮੇਰੇ ਨਾਲ ਮੁਹੱਬਤ ਸੀਗੀ ਅਤੇ ਇਹ ਕਿ ਉਸ ਨੇ ਮੈਨੂੰ ਕੋਈ ਅਜਿਹਾ ਕਾਰਨ ਵੀ ਨਹੀਂ ਸੀ ਦਿੱਤਾ ਕਿ ਮੈਂ ਇਸ ਦੇ ਨਾਲ ਅਜਿਹਾ ਸਲੂਕ ਕਰਾਂ। ਮੈਨੂੰ ਇਹ ਵੀ ਪਤਾ ਸੀ ਕਿ ਮੈਂ ਅਜਿਹਾ ਕਰਦੇ ਹੋਏ ਇੱਕ ਗੁਨਾਹ ਕਰ ਰਿਹਾ ਸੀਗਾ, ਇੱਕ ਅਜਿਹਾ ਭਿਆਨਕ ਗੁਨਾਹ ਜੋ ਮੇਰੀ ਹਮੇਸ਼ਾ ਜ਼ਿੰਦਾ ਰਹਿਣ ਵਾਲੀ ਰੂਹ ਨੂੰ ਹਮੇਸ਼ਾ ਲਈ ਬੇਚੈਨ ਕਰ ਦੇਵੇਗਾ, ਅਤੇ ਇਹ ਵੀ ਕਿ ਮੈਂ ਉਸ ਐਸੇ ਖ਼ੁਦਾ ਦੀ ਅਸੀਮਤ ਰਹਿਮਦਿਲੀ ਤੋਂ ਵੀ ਰਹਿਮ ਮਹਿਰੂਮ ਹੋ ਜਾਵਾਂਗਾ ਅਤੇ ਰਹੀਮ ਵੀ ਸਭ ਤੋਂ ਵੱਡਾ ਹੈ ਅਤੇ ਗਜ਼ਬ ਢਾਹੁਣ ਵਾਲਾ ਵੀ ਕਹਿਣ ਤੋਂ ਪਰੇ ਆ। ਜਿਸ ਦਿਨ ਇਹ ਜ਼ਾਲਮਾਨਾ ਕਰਤੂਤ ਕੀਤੀ ਸੀਗੀ, ਉਸ ਰਾਤ ਮੇਰੀ ਅੱਖ ਲੱਗਣ ਲੱਗਣ 'ਤੇ ਰੌਲੇ ਨਾਲ ਖੁੱਲ੍ਹੀ ਸੀਗੀ। ਮੇਰੇ ਬੈੱਡ ਦੇ ਪਰਦਿਆਂ ਨੂੰ ਲਾਂਬੂ ਲੱਗਿਆ ਹੋਇਆ ਸੀ ਅਤੇ ਪੂਰਾ ਘਰ ਸੀ ਕਿ ਅੱਗ ਦੀਆਂ ਲਪਟਾਂ ਦੀ ਲਪੇਟ 'ਚ ਸੀਗਾ। ਬੜੀ ਮੁਸ਼ਕਲ ਨਾਲ ਮੈਂ, ਮੇਰੀ ਪਤਨੀ ਤੇ ਨੌਕਰ ਇਸ ਭਿਆਨਕ ਅੱਗ ਵਿੱਚੋਂ ਬਚ ਕੇ ਬਾਹਰ ਨਿਕਲਣ ਵਿੱਚ ਕਾਮਯਾਬ ਹੋਏ। ਮਕਾਨ ਮੁਕੰਮਲ ਤੌਰ ਉੱਤੇ ਤਬਾਹ ਹੋ ਚੁੱਕਿਆ ਸੀ ਤੇ ਮੇਰਾ ਸਾਰਾ ਮਾਲ ਪੱਤਾ ਇਸ ਅੱਗ ਨੇ ਨਿਗਲ ਲਿਆ ਸੀਗਾ ਤੇ ਮੈਂ ਘੋਰ ਉਦਾਸੀ ਦੇ ਆਲਮ ਵਿੱਚ ਡੁੱਬ ਚੁੱਕਿਆ ਸੀਗਾ। ਮੈਂ ਉਹਨਾਂ ਲੋਕਾਂ ਵਿੱਚੋਂ ਨਹੀਂ ਹਾਂ ਜੋ ਕਾਰਨ ਅਤੇ ਕਾਰਜ ਦੇ ਦਰਮਿਆਨ ਰਿਸ਼ਤਾ ਜੋੜ ਲੈਂਦੇ ਹਨ ਜਾਂ ਜੋ ਅੱਤਿਆਚਾਰ ਅਤੇ ਆਫ਼ਤ ਨੂੰ ਇੱਕ ਦੂਜੇ ਦਾ ਹਿੱਸਾ ਸਮਝਣ ਲੱਗਦੇ ਹਨ। ਮੈਂ ਤਾਂ ਸਿਰਫ਼ ਘਟਨਾਵਾਂ ਦਾ ਵੇਰਵਾ ਤਰਤੀਬ ਨਾਲ ਦੱਸ ਰਿਹਾ ਹਾਂ। ਅੱਗ ਲੱਗਣ ਦੇ ਅਗਲੇ ਦਿਨ ਮੈਂ ਆਪਣੇ ਖੰਡਰ ਮਕਾਨ 'ਤੇ ਗਿਆ। ਸਾਰੀਆਂ ਦੀਵਾਰਾਂ ਡਿੱਗ ਚੁੱਕੀਆਂ ਸਨ। ਬੱਸ ਇੱਕ ਕਮਰੇ ਦੀ ਦੀਵਾਰ, ਜੋ ਕੋਈ ਜ਼ਿਆਦਾ ਮੋਟੀ ਨਹੀਂ ਸੀਗੀ, ਪਰ ਘਰ ਦੇ ਦਰਮਿਆਨ ਖੜ੍ਹੀ ਸੀਗੀ। ਇਹ ਉਹ ਦੀਵਾਰ ਸੀਗੀ ਜਿਸ ਦੇ ਇੱਕ ਤਰਫ਼ ਮੇਰੇ ਬੈੱਡ ਦਾ ਸਿਰ ਹੋਇਆ ਕਰਦਾ ਸੀਗਾ। ਅੱਗ ਇਸ ਦੀਵਾਰ ਦੇ ਪਲਸਤਰ ਨੂੰ ਬੇਅਸਰ ਨਹੀਂ ਸੀ ਕਰ ਸਕੀਗੀ। ਮੈਂ ਇਸ ਗੱਲ ਨੂੰ ਇਸ ਤਰ੍ਹਾਂ ਜਾਇਜ਼ ਠਹਿਰਾਇਆ ਕਿ ਇਹ ਪਲਸਤਰ ਹਾਲ ਹੀ ਵਿੱਚ ਕਰਵਾਇਆ ਸੀਗਾ। ਉੱਥੇ ਬੜੀ ਭੀੜ ਜਮ੍ਹਾਂ ਹੋ ਗਈ ਸੀ ਅਤੇ ਕਈ ਲੋਕ ਦੀਵਾਰ ਦੇ ਇੱਕ ਖਾਸ ਹਿੱਸੇ ਦੀ ਬਹੁਤ ਹੀ ਬਰੀਕੀ ਅਤੇ ਉਤਸੁਕਤਾ ਨਾਲ ਜਾਂਚ ਕਰ ਰਹੇ ਸਨ। ਉਹਨਾਂ ਦੇ ਹੈਰਾਨੀ ਪ੍ਰਗਟ ਕਰਨ ਵਾਲੇ ਸ਼ਬਦ ਮੇਰੀ ਉਤਸੁਕਤਾ ਵਿੱਚ ਵਾਧਾ ਕਰ ਰਹੇ ਸਨ। ਮੈਂ ਉਹਨਾਂ ਦੇ ਕੋਲ ਗਿਆ ਤੇ ਮੈਂ ਦੇਖਿਆ, ਇਸ ਦੀਵਾਰ ਦੀ ਸਫੈਦ ਸਤ੍ਹਾ ਉੱਤੇ ਇੱਕ ਵੱਡੀ ਸਾਰੀ ਬਿੱਲੀ ਦੀ ਸ਼ਕਲ ਉੱਭਰੀ ਹੋਈ ਸੀਗੀ, ਜਿਸ ਦੀ ਧੌਣ ਵਿੱਚ ਫੰਦਾ ਸੀਗਾ। ਅਜਿਹਾ ਲੱਗਦਾ ਸੀਗਾ ਜਿਵੇਂ ਇਸ ਫੰਦੇ ਵਾਲੀ ਬਿੱਲੀ ਨੂੰ ਬਹੁਤ ਪ੍ਰਤੀਬੱਧਤਾ ਨਾਲ ਬਣਾਇਆ ਗਿਆ ਹੋਵੇ। ਉਸ ਨੂੰ ਦੇਖ ਕੇ ਮੈਂ ਹੈਰਤ ਵਿੱਚ ਗੁੰਮ ਹੋ ਗਿਆ। ਮੇਰਾ ਡਰ ਆਪਣੀ ਇੰਤਹਾ ਨੂੰ ਪਹੁੰਚ ਗਿਆ। ਫਿਰ ਸੋਚਣ 'ਤੇ ਬਾਅਦ 'ਚ ਮੈਨੂੰ ਖਿਆਲ ਆਇਆ ਕਿ ਬਿੱਲੀ ਨੂੰ ਤਾਂ ਘਰ ਦੇ ਨਾਲ ਲੱਗਦੇ ਬਾਗ ਵਿੱਚ ਦਰੱਖਤ ਉੱਤੇ ਲਮਕਾਇਆ ਸੀਗਾ। ਅੱਗ ਲੱਗਣ ਉੱਤੇ ਜਦੋਂ ਖ਼ਤਰੇ ਦਾ ਅਲਾਰਮ ਵੱਜਿਆ ਹੋਵੇਗਾ ਤਾਂ ਇਸ ਬਾਗ ਵਿੱਚ ਬਹੁਤ ਸਾਰੇ ਲੋਕ ਜੁੜੇ ਹੋਣਗੇ ਅਤੇ ਕਿਸੇ ਨੇ ਉਸ ਨੂੰ ਦਰੱਖਤ ਨਾਲੋਂ ਬਿੱਲੀ ਨੂੰ ਕੱਟ ਕੇ ਖਿੜਕੀ ਰਾਹੀਂ ਮੇਰੇ ਕਮਰੇ ਵਿੱਚ ਸ਼ਾਇਦ ਮੈਨੂੰ ਜਗਾਉਣ ਦੇ ਮੰਤਵ ਲਈ ਸੁੱਟਿਆ ਹੋਵੇਗਾ ਅਤੇ ਇਸ ਦੇ ਡਿੱਗਣ ਦੀ ਆਵਾਜ਼ ਨਾਲ ਹੀ ਮੇਰੀ ਅੱਖ ਖੁੱਲ੍ਹੀ ਹੋਵੇਗੀ। ਜਦੋਂ ਦੂਜੀ ਦੀਵਾਰ ਇਸ ਦੀਵਾਰ ਉੱਤੇ ਡਿੱਗੀ ਹੋਵੇਗੀ ਤਾਂ ਇਹ ਮਰੀ ਹੋਈ ਬਿੱਲੀ, ਜੋ ਮੇਰੀ ਅੱਤਿਆਚਾਰੀ ਹਰਕਤ ਦਾ ਸ਼ਿਕਾਰ ਹੋਈ ਸੀਗੀ, ਖੁੱਭ ਕੇ ਰਹਿ ਗਈ ਹੋਵੇਗੀ। ਦੀਵਾਰ ਦੇ ਤਾਜ਼ੇ ਪਲਸਤਰ ਉੱਤੇ ਪਿਚਕੀ ਹੋਈ ਬਿੱਲੀ ਅੱਗ ਵਿੱਚ ਰੜਕੇ ਅਤੇ ਲਾਸ਼ ਵਿੱਚੋਂ ਨਿਕਲੀ ਅਮੋਨੀਆ ਨਾਲ ਇੱਕ ਉੱਭਰੀ ਹੋਈ ਨੱਕਾਸ਼ੀ ਦੀ ਤਰ੍ਹਾਂ ਨਜ਼ਰ ਆ ਰਹੀ ਸੀਗੀ। ਖੈਰ, ਕਾਰਨ ਭਾਵੇਂ ਮੈਂ ਖੋਜ ਲਿਆ ਸੀਗਾ, ਮਗਰ ਮੇਰੀ ਜ਼ਮੀਰ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਸੀ। ਮਹੀਨਿਆਂ ਬਾਅਦ ਤੱਕ ਇਹ ਹਾਦਸਾ ਮੇਰੇ ਮਨ 'ਤੇ ਹਾਵੀ ਰਿਹਾ। ਬਿੱਲੀ ਦਾ ਭੂਤ ਮੇਰੇ ਸਿਰ 'ਤੇ ਸਵਾਰ ਰਿਹਾ। ਮੇਰੀ ਆਤਮਾ ਵਿੱਚ ਇੱਕ ਅਧਮੱਚੀ ਜਿਹੀ ਭਾਵਨਾ ਪਰਤ ਆਈ ਸੀਗੀ, ਜਿਹੜੀ ਲੱਗਦੀ ਤਾਂ ਪਛਤਾਵਾ ਸੀਗੀ, ਪਰ ਹੈ ਕੁਝ ਹੋਰ ਹੀ ਸੀਗਾ। ਪਸ਼ੇਮਾਨੀ ਮੈਨੂੰ ਇੱਕ ਹੋਰ ਤੋੜ ਲੱਭਣ ਦੀ ਤਰਫ਼ ਲੈ ਕੇ ਜਾ ਰਹੀ ਸੀ ਕਿ ਆਪਣੀ ਇਸ ਪਾਲਤੂ ਬਿੱਲੀ ਦੇ ਮਰ ਜਾਣ ਤੋਂ ਬਾਅਦ ਮੈਂ ਸ਼ਰਾਬੀਆਂ ਦੇ ਗੰਦੇ ਘੁਰਨਿਆਂ ਵਿੱਚੋਂ, ਜਿੱਥੇ ਜਾਣਾ ਹੁਣ ਮੇਰਾ ਆਦਤਨ ਨੇਮ ਬਣ ਗਿਆ ਸੀਗਾ, ਇਸ ਦਾ ਬਦਲ ਲੱਭਣ ਲੱਗ ਪਿਆ ਸੀਗਾ। ਮੈਂ ਇਸ ਨਸਲ ਦੀ ਅਤੇ ਪਲੂਟੋ ਨਾਲ ਹੂ-ਬਹੂ ਮਿਲਦੀ-ਜੁਲਦੀ ਬਿੱਲੀ ਦੀ ਤਲਾਸ਼ ਕਰਨ ਲੱਗਾ ਸੀਗਾ। ਇੱਕ ਰਾਤ ਮੈਂ ਸ਼ਰਾਬ ਦੇ ਨਸ਼ੇ ਵਿੱਚ ਮਦਹੋਸ਼ ਸ਼ਰਾਬੀਆਂ ਦੇ ਇੱਕ ਜ਼ਿਆਦਾ ਹੀ ਬਦਨਾਮ ਘੁਰਨੇ ਵਿੱਚ ਬੈਠਾ ਸੀ ਕਿ ਅਚਾਨਕ ਮੇਰੀ ਨਜ਼ਰ ਇੱਕ ਕਾਲੇ ਰੰਗ ਦੀ ਚੀਜ਼ 'ਤੇ ਪਈ। ਜਿੰਨ ਅਤੇ ਰੰਮ ਦੇ ਲੱਕੜੀ ਦੇ ਬੈਰਲ ਹੀ ਇਸ ਘੁਰਨੇ ਦਾ ਬੁਨਿਆਦੀ ਫਰਨੀਚਰ ਸਨ, ਜਿਨ੍ਹਾਂ ਵਿੱਚੋਂ ਇੱਕ ਉੱਤੇ ਇਹ ਬੈਠੀ ਸੀ। ਮੇਰੀ ਨਜ਼ਰ ਇੱਕ ਬੈਰਲ ਦੀ ਉਸ ਉੱਪਰਲੀ ਸਤ੍ਹਾ ਉੱਤੇ ਕੁਝ ਮਿੰਟਾਂ ਤੱਕ ਟਿਕੀ ਰਹੀ ਅਤੇ ਹੁਣ ਮੈਨੂੰ ਜਿਸ ਗੱਲ 'ਤੇ ਹੈਰਾਨੀ ਹੋਈ ਸੀ, ਉਹ ਇਹ ਸੀ ਕਿ ਜਿਉਂ ਹੀ ਮੈਨੂੰ ਇਸ ਚੀਜ਼ ਦਾ ਆਭਾਸ ਹੋਇਆ, ਮੈਂ ਉੱਠ ਕੇ ਉਸ ਕੋਲ ਗਿਆ ਤੇ ਉਸ ਨੂੰ ਛੂਹਿਆ। ਇਹ ਇੱਕ ਕਾਲੀ ਬਿੱਲੀ ਸੀ, ਵੱਡੀ ਸਾਰੀ, ਪਲੂਟੋ ਜਿੱਡੀ ਹੀ। ਇਹ ਉਸ ਨਾਲ ਹਰ ਪੱਖੋਂ ਸੰਪੂਰਨ ਸੀਗੀ, ਮਗਰ ਇੱਕ ਫ਼ਰਕ ਸੀਗਾ। ਪਲੂਟੋ ਦੇ ਜਿਸਮ ਉੱਤੇ ਕਾਲੇ ਰੰਗ ਦੇ ਵਾਲਾਂ ਦੇ ਸਿਵਾਏ ਕੋਈ ਹੋਰ ਰੰਗ ਦਾ ਵਾਲ ਹੀ ਨਹੀਂ ਸੀਗਾ, ਲੇਕਿਨ ਇਸ ਬਿੱਲੀ ਦੀ ਹਿੱਕ ਉੱਤੇ ਬੱਗੇ ਵਾਲਾਂ ਦਾ ਇੱਕ ਵੱਡਾ ਸਾਰਾ ਧੱਬਾ ਸੀਗਾ। ਮੇਰੀ ਛੋਹ ਨੂੰ ਮਹਿਸੂਸ ਕਰਕੇ ਉਸ ਨੇ ਗੁਰ-ਗੁਰ ਕੀਤਾ। ਮੇਰੇ ਹੱਥ ਦੇ ਨਾਲ ਘਸਰਨ ਲੱਗ ਪਈ, ਜਿਵੇਂ ਮੇਰੀ ਛੂਹਣ 'ਤੇ ਖੁਸ਼ੀ ਮਹਿਸੂਸ ਕਰ ਰਹੀ ਹੋਵੇ। ਮੈਂ ਅਜਿਹੀ ਹੀ ਬਿੱਲੀ ਲੱਭ ਰਿਹਾ ਸੀਗਾ। ਮੈਂ ਉਸੇ ਵਕਤ ਉਸ ਜਗ੍ਹਾ ਦੇ ਮਾਲਕ ਨੂੰ ਇਹ ਖਰੀਦਣ ਦੀ ਪੇਸ਼ਕਸ਼ ਕਰ ਦਿੱਤੀ, ਪਰ ਉਸ ਨੇ ਕਿਹਾ ਉਸ ਦੀ ਬਿੱਲੀ ਨਹੀਂ ਹੈ ਤੇ ਨਾ ਹੀ ਇਸ ਨੂੰ ਪਹਿਲਾਂ ਕਦੇ ਇੱਥੇ ਉਸ ਨੇ ਦੇਖਿਆ ਹੈ। ਮੈਂ ਇਸ ਦੀ ਪਿੱਠ 'ਤੇ ਹੱਥ ਫੇਰਦਾ ਰਿਹਾ। ਜਦੋਂ ਘਰ ਜਾਣ ਲਈ ਉੱਠਿਆ, ਉਦੋਂ ਤਾਂ ਇਹ ਵੀ ਮੇਰੇ ਨਾਲ ਹੀ ਹੋ ਲਈ ਸੀਗੀ। ਮੈਂ ਇਸ ਨੂੰ ਅਜਿਹਾ ਕਰਨ ਵਿੱਚ ਦਿੱਤਾ, ਸਗੋਂ ਰਸਤੇ ਵਿੱਚ ਕਈ ਵਾਰ ਰੁਕ ਕੇ ਉਸ ਦੇ ਸਿਰ ਨੂੰ ਪਿਆਰ ਨਾਲ ਸਹਿਲਾਉਂਦਾ ਅਤੇ ਫਿਰ ਅੱਗੇ ਵਧਦਾ ਸੀਗਾ। ਜਦੋਂ ਅਸੀਂ ਘਰ ਪੁੱਜੇ ਤਾਂ ਉਹ ਘਰ ਵਿੱਚ ਇਉਂ ਫਿਰਨ ਲੱਗੀ ਜਿਵੇਂ ਇਸ ਘਰ ਵਿੱਚ ਹਮੇਸ਼ਾ ਤੋਂ ਰਹਿੰਦੀ ਆਈ ਹੋਵੇ। ਕੁਝ ਹੀ ਦੇਰ ਵਿੱਚ ਉਹ ਮੇਰੀ ਪਤਨੀ ਨੂੰ ਵੀ ਬੜੀ ਪਸੰਦ ਆ ਗਈ ਸੀ, ਮਗਰ ਉਸ ਦੇ ਉਲਟ ਮੇਰੇ ਵਿੱਚ ਇਹ ਤਬਦੀਲੀ ਆਈ ਕਿ ਮੈਂ ਇਸ ਨੂੰ ਨਾਪਸੰਦ ਕਰਨ ਲੱਗਾ। ਮੈਨੂੰ ਜੋ ਲੱਗਦਾ ਸੀਗਾ, ਉਸ ਦੇ ਐਨ ਉਲਟ ਵਾਪਰ ਗਿਆ ਸੀਗਾ, ਪਰ ਕਿਉਂ, ਇਹ ਮੈਨੂੰ ਖੁਦ ਵੀ ਨਹੀਂ ਸੀ ਪਤਾ ਗਾ। ਆਪਣੇ ਆਪ ਲਈ ਇਸ ਦੇ ਸਪਸ਼ਟ ਸੁਨੇਹੇ 'ਤੇ ਮੈਨੂੰ ਕੁਰਹਿਤ ਹੁੰਦੀ ਸੀਗੀ ਅਤੇ ਮੈਨੂੰ ਗੁੱਸਾ ਆਉਂਦਾ ਸੀਗਾ। ਹੌਲੀ-ਹੌਲੀ ਨਫ਼ਰਤ ਤੇ ਗੁੱਸੇ ਦੀ ਇਹ ਭਾਵਨਾਵਾਂ ਨਫ਼ਰਤ ਦੀ ਕੁੜੱਤਣ ਵਿੱਚ ਬਦਲ ਗਈ ਅਤੇ ਮੈਂ ਇਸ ਨੂੰ ਨਜ਼ਰਅੰਦਾਜ਼ ਕਰਨਾ ਸ਼ੁਰੂ ਕਰ ਦਿੱਤਾ। ਮੈਂ ਉਸ ਨੂੰ ਦੇਖਣ ਦਾ ਤਾਂ ਮੇਰੇ 'ਤੇ ਇੱਕ ਸ਼ਰਮਿੰਦਗੀ ਜਿਹੀ ਤਾਰੀ ਹੋ ਜਾਂਦੀ ਸੀਗੀ। ਮੈਨੂੰ ਆਪਣੀ ਉਹੀ ਜ਼ਾਲਮ ਹਰਕਤ ਯਾਦ ਆ ਜਾਂਦੀ ਸੀ। ਸ਼ਾਇਦ ਇਹੀ ਕਾਰਨ ਸੀ ਕਿ ਮੈਂ ਕਈ ਹਫ਼ਤਿਆਂ ਤੱਕ ਇਸ ਕੋਲੋਂ ਦੂਰ ਰਿਹਾ, ਤਾਂ ਕਿ ਖੁਦ ਨੂੰ ਉਸ ਰੋਗ ਤੋਂ ਬਚਾਈ ਰੱਖਾਂ ਜਿਸ ਦੇ ਅਸਰ ਤਹਿਤ ਮੈਂ ਪਲੂਟੋ ਨੂੰ ਫਾਹਾ ਦਿੱਤਾ ਸੀਗਾ। ਜਿਸ ਰਾਤ ਮੈਂ ਇਸ ਨੂੰ ਲਿਆਇਆ ਸੀਗਾ, ਉਸ ਸਮੇਂ ਤਾਂ ਮੈਂ ਖਿਆਲ ਨਹੀਂ ਸੀ ਕੀਤਾ, ਮਗਰ ਅਗਲੇ ਦਿਨ ਗੌਰ ਕਰਨ ਉੱਤੇ ਮੈਨੂੰ ਪਤਾ ਚੱਲਾ, ਪਲੂਟੋ ਦੀ ਤਰ੍ਹਾਂ ਇਸ ਨੂੰ ਵੀ ਕਿਸੇ ਨੇ ਇੱਕ ਅੱਖ ਤੋਂ ਮਹਿਰੂਮ ਕਰ ਦਿੱਤਾ ਸੀਗਾ।
ਇਸ ਗੱਲ ਨੇ ਮੇਰੀ ਨਫ਼ਰਤ ਵਿੱਚ ਹੋਰ ਵਾਧਾ ਕਰ ਦਿੱਤਾ, ਜਦੋਂ ਕਿ ਮੇਰੀ ਪਤਨੀ ਦੇ ਦਿਲ ਵਿੱਚ ਇਸ ਲਈ ਬਹੁਤ ਹਮਦਰਦਾਨਾ ਜਜ਼ਬਾਤ ਸਨ, ਜਿਵੇਂ ਕਿੱਲ ਕਦੇ ਮੇਰੇ ਦਿਲ ਵਿੱਚ ਵੀ ਹੋਇਆ ਕਰਦੇ ਸਨ, ਜੋ ਮੇਰੀਆਂ ਨਿੱਕੀਆਂ-ਨਿੱਕੀਆਂ ਮਾਸੂਮ ਖੁਸ਼ੀਆਂ ਦਾ ਸਰੋਤ ਹੁੰਦੇ ਸਨ। ਪਰ ਇਸ ਬਿੱਲੀ ਦੇ ਪ੍ਰਤੀ ਮੇਰੀ ਘਿਰਣਾ ਦੇ ਵਧਣ ਨਾਲ ਇਸ ਦਾ ਮੇਰੇ ਨਾਲ ਪਿਆਰ ਨਵੀਆਂ ਸਿਖਰਾਂ ਛੂਹਣ ਲੱਗ ਪਿਆ ਸੀ ਅਤੇ ਇਹ ਬੜੇ ਸਿਦਕ ਨਾਲ ਮੇਰੇ ਮਗਰ-ਮਗਰ ਰਹਿੰਦੀ ਸੀ, ਜਿਸ ਨੂੰ ਸ਼ਾਇਦ ਪਾਠਕ ਨੂੰ ਸਮਝ ਸਕਣਾ ਮੇਰੇ ਲਈ ਕਠਿਨ ਹੈ। ਮੈਂ ਜਦੋਂ ਵੀ ਕੁਰਸੀ ਉੱਤੇ ਬੈਠਦਾ, ਉਹ ਮੇਰੀ ਕੁਰਸੀ ਦੇ ਹੇਠਾਂ ਆ ਬੈਠਦੀ ਜਾਂ ਮੇਰੇ ਗੋਡਿਆਂ 'ਤੇ ਚੜ੍ਹ ਜਾਂਦੀ, ਆਪਣੇ ਘਿਨਾਉਣੇ ਲਾਡ ਨਾਲ ਆਪਣੀ ਮੁਹੱਬਤ ਜਤਾਉਂਦੀ ਸੀਗੀ। ਜੇਕਰ ਮੈਂ ਚੱਲਣ ਲਈ ਉੱਠ ਖੜ੍ਹਦਾ ਤਾਂ ਉਹ ਮੇਰੇ ਪੈਰਾਂ ਦੇ ਦਰਮਿਆਨ ਇਸ ਤਰ੍ਹਾਂ ਲਿਟ ਜਾਂਦੀ ਕਿ ਮੈਂ ਡਿੱਗਦੇ-ਡਿੱਗਦੇ ਮਸਾਂ ਬਚਦਾ। ਕਦੇ ਉਹ ਆਪਣੇ ਤੇਜ਼ ਅਗਲੇ ਪੰਜੇ ਮੇਰੇ ਕੱਪੜਿਆਂ ਵਿੱਚ ਖੋਭ ਦਿੰਦੀ ਸੀਗੀ। ਇਸ ਦਾ ਮੂੰਹ ਛੇਤੀ ਹੀ ਮੇਰੀ ਛਾਤੀ ਤੱਕ ਆਇਆ ਹੁੰਦਾ ਸੀਗਾ। ਮੇਰਾ ਦਿਲ ਤਾਂ ਚਾਹੁੰਦਾ ਸੀਗਾ ਕਿ ਮੈਂ ਇੱਕ ਝਟਕੇ ਨਾਲ ਹੀ ਇਸ ਦਾ ਕੰਮ ਤਮਾਮ ਕਰ ਦੇਵਾਂ, ਪਰ ਮੈਨੂੰ ਆਪਣਾ ਪਹਿਲਾਂ ਵਾਲਾ ਅਪਰਾਧ ਯਾਦ ਆ ਜਾਂਦਾ ਤੇ ਮੈਨੂੰ ਅਜਿਹਾ ਕਰਨ ਤੋਂ ਰੋਕਣ ਵਿੱਚ ਅੰਸ਼ਕ ਕਾਰਨ ਬਣਦਾ ਸੀਗਾ। ਪਰ ਮੁੱਖ ਗੱਲ ਤਾਂ ਇਹ ਸੀ, ਮੈਨੂੰ ਕਬੂਲ ਕਰ ਲੈਣਾ ਚਾਹੀਦਾ ਹੈ ਕਿ ਮੈਂ ਇਸ ਜਾਨਵਰ ਦੇ ਨਿਹੀਰ ਖੌਫ ਕਰਕੇ ਰੁਕਦਾ ਸੀਗਾ। ਇਹ ਖੌਫ ਕਿਸੇ ਭੌਤਿਕ ਸ਼ੈਤਾਨ ਦਾ ਖੌਫ ਨਹੀਂ ਸੀਗਾ, ਮਗਰ ਮੈਂ ਇਸ ਦੀ ਵਜ਼ਾਹਤ ਹੋਰ ਕਿਸੇ ਤਰੀਕੇ ਨਹੀਂ ਸੀ ਕਰ ਸਕਦਾ ਗਾ। ਹੁਣ ਕਾਲ ਕੋਠੜੀ ਵਿੱਚ ਵੀ ਮੈਨੂੰ ਇਹ ਮੰਨਣ ਵਿੱਚ ਸ਼ਰਮ ਆਉਂਦੀ ਹੈ ਕਿ ਇਸ ਜਾਨਵਰ ਦੇ ਜ਼ਰਾ ਕੁ ਚੂਹੇ ਦੀ ਕਲਪਨਾ ਵੀ ਮੇਰੇ ਅੰਦਰ ਦਹਿਸ਼ਤ ਅਤੇ ਖੌਫ ਨੂੰ ਹੋਰ ਵਧਾ ਦਿੰਦੀ ਸੀਗੀ। ਮੇਰੀ ਪਤਨੀ ਨੇ ਕਈ ਵਾਰ ਮੇਰਾ ਧਿਆਨ ਇਸ ਦੇ ਜਿਸਮ ਉੱਤੇ ਮੌਜੂਦ ਬੱਗੇ ਵਾਲਾਂ ਦੇ ਧੱਬਿਆਂ ਨੂੰ ਦਿਖਾਇਆ ਸੀਗਾ, ਜਿਸ ਵਿੱਚੋਂ ਇੱਕ ਫਰਕ ਦਾ ਜ਼ਿਕਰ ਵੀ ਕੀਤਾ ਸੀਗਾ, ਜਿਹੜਾ ਇਸ ਅਜੀਬ ਪ੍ਰਾਣੀ ਨੂੰ ਉਸ ਨਾਲੋਂ ਵੱਖਰਿਆਉਂਦਾ ਸੀਗਾ ਜਿਸ ਨੂੰ ਮੈਂ ਮਾਰ ਮੁਕਾਇਆ ਸੀਗਾ। ਪਾਠਕ ਨੂੰ ਇਹ ਯਾਦ ਹੋਵੇਗਾ ਕਿ ਇਹ ਚਿੰਨ੍ਹ ਮੂਲ ਰੂਪ ਵਿੱਚ ਹਾਲਾਂਕਿ ਖਾਸਾ ਵੱਡਾ ਪਰ ਅਨਿਸ਼ਚਿਤ ਸੀਗਾ, ਪਰ ਹੌਲੀ-ਹੌਲੀ ਤਕਰੀਬਨ ਅਚੰਭੇ ਭਰੀ ਦਰ ਨਾਲ ਅਤੇ ਜਿਸ ਨੂੰ ਮੇਰਾ ਤਰਕ ਬੜੀ ਦੇਰ ਆਪਣਾ ਭਰਮ ਸਮਝ ਕੇ ਰੱਦ ਕਰਦਾ ਸੀਗਾ, ਇਸ ਨੇ ਹੁਣ ਬੜੀ ਸਪਸ਼ਟ ਰੂਪ ਰੇਖਾ ਅਖਤਿਆਰ ਕਰ ਲਈ ਸੀਗੀ। ਇਹ ਗੱਲ ਮੇਰੇ ਖੌਫ ਨੂੰ ਹੋਰ ਵਧਾ ਰਹੀ ਸੀਗੀ, ਜਿਸ ਨੇ ਇੱਕ ਐਸੀ ਵਸਤ ਦੀ ਸ਼ਕਲ ਧਾਰਨ ਕਰ ਲਈ ਸੀ ਜਿਸ ਬਾਰੇ ਗੱਲ ਕਰਨ ਤੋਂ ਵੀ ਮੈਂ ਘਬਰਾਹਟ ਮਹਿਸੂਸ ਕਰਦਾ ਸੀਗਾ, ਜਿਸ ਤੋਂ ਮੇਰਾ ਵੱਸ ਚੱਲਦਾ ਤਾਂ ਮੈਂ ਫੌਰੀ ਤੌਰ 'ਤੇ ਛੁਟਕਾਰਾ ਪਾ ਲੈਂਦਾ, ਜੋ ਦਿਨੋਂ ਦਿਨ ਮੇਰੇ ਲਈ ਇੱਕ ਅਜਿਹੀ ਘਿਨਾਉਣੀ ਚੀਜ਼ ਬਣਨ ਜਾ ਰਿਹਾ ਸੀਗਾ। ਇਸ ਨੇ ਹੁਣ ਦਹਿਸ਼ਤ ਅਤੇ ਜੁਰਮ ਦੇ ਪੀੜਾ ਅਤੇ ਮੌਤ ਦੇ ਅਫਸੋਸਨਾਕ ਅਤੇ ਭਿਆਨਕ ਇੰਜਣ ਸੂਲੀ ਦਾ ਰੂਪ ਧਾਰ ਲਿਆ ਸੀਗਾ। ਹੁਣ ਮੈਂ ਨਾਸ਼ਵਾਨ ਪ੍ਰਾਣੀਆਂ ਵਿੱਚ ਸਭ ਤੋਂ ਦੁਖੀ ਪ੍ਰਾਣੀ ਸੀ ਅਤੇ ਇੱਕ ਜੰਗਲੀ ਜਾਨਵਰ, ਜਿਹੋ ਜਿਹਾ ਇੱਕ ਮੈਂ ਬੇਕਿਰਕੀ ਨਾਲ ਮਾਰ ਦਿੱਤਾ ਸੀਗਾ, ਇੱਕ ਜੰਗਲੀ ਜਾਨਵਰ ਹੁਣ ਮੈਨੂੰ, ਇੱਕ ਬੰਦੇ ਨੂੰ ਜਿਸ ਨੂੰ ਖੁਦ ਨੇ ਆਪਣੇ ਬੁਲੰਦ ਰੂਪ ਵਿੱਚ ਬਣਾਇਆ ਸੀ, ਬਹੁਤ ਜ਼ਿਆਦਾ ਅਸਹਿ ਪੀੜਾ ਦੇ ਆਲਮ ਵਿੱਚ ਧੱਕ ਦਿੱਤਾ ਸੀਗਾ। ਮੈਂ ਅਜਿਹੀ ਮਾਨਸਿਕ ਕਸ਼ਮਕਸ਼ ਵਿੱਚ ਫਸਿਆ ਨਾ ਦਿਨ ਨੂੰ ਚੈਨ, ਨਾ ਰਾਤ ਨੂੰ ਨੀਂਦ। ਲਾਹਨਤ ਹੈ ਅਜਿਹੀ ਜ਼ਿੰਦਗੀ 'ਤੇ। ਦਿਨ ਨੂੰ ਇੱਕ-ਇੱਕ ਪਲ ਉਸ ਜਾਨਵਰ ਨੂੰ ਖ਼ਤਮ ਕਰਨ ਦੇ ਜੁਰਮ ਦੇ ਅਹਿਸਾਸ ਥੱਲੇ ਦੱਬਿਆ ਰਹਿੰਦਾ ਅਤੇ ਰਾਤ ਨੂੰ ਅਤਿ ਡਰਾਉਣੇ ਸੁਪਨੇ ਆਉਣ ਲੱਗਦੇ ਸਨ। ਮੇਰੇ ਚਿਹਰੇ ਉੱਤੇ ਜਾਨਵਰ ਦੇ ਗਰਮ ਸਾਹਾਂ ਦੀਆਂ ਫੂਕਾਂ ਵੱਜਦੀਆਂ ਉਸ ਦਾ ਬੜਾ ਭਾਰੀ ਬੋਝ ਆਪਣੀ ਹਿੱਕ ਉੱਤੇ ਮਹਿਸੂਸ ਹੁੰਦਾ ਸੀਗਾ। ਇੱਕ ਐਸਾ ਅਸਹਿ ਬੋਝ ਜਿਸ ਨੇ ਮੇਰੇ ਦਿਲ ਨੂੰ ਬੁਰੀ ਤਰ੍ਹਾਂ ਜਕੜ ਲਿਆ ਸੀਗਾ, ਜਿਸ ਤੋਂ ਮੈਂ ਅੰਤ ਦਿਨ ਤੱਕ ਖਹਿੜਾ ਨਹੀਂ ਸੀ ਛੁਡਾ ਸਕਦਾ ਗਾ। ਇਹਨਾਂ ਪੀੜਾਂ ਦੇ ਦਬਾਅ ਥੱਲੇ ਮੇਰੇ ਅੰਦਰ ਜਿਹੜੀ ਮਾੜੀ ਮੋਟੀ ਚੰਗਿਆਈ ਵੀ ਜੇਕਰ ਕਿਤੇ ਮੌਜੂਦ ਸੀ ਤਾਂ ਉਹ ਵੀ ਗਾਇਬ ਹੋ ਚੁੱਕੀ ਸੀ। ਸਿਰਫ ਸ਼ੈਤਾਨੀ ਖਿਆਲ ਹੀ ਸਨ ਜੋ ਮੇਰੇ ਸਾਥੀ ਸਨ। ਅਤਿਅੰਤ ਬੁਰਾਈ ਨਾਲ ਭਰਪੂਰ ਖਿਆਲ। ਮੇਰਾ ਸੁਭਾਅ ਦੀ ਤਲਖੀ ਦੀ ਤਰਲਤਾ ਵਧ ਕੇ ਘਿਰਣਾ ਬਣ ਗਈ ਸੀਗੀ। ਮਨੁੱਖਤਾ ਸਮੇਤ ਹਰ ਚੰਗੀ ਚੀਜ਼ ਨਾਲ ਮੈਨੂੰ ਘਿਰਣਾ ਹੋਣ ਲੱਗੀ ਸੀ ਅਤੇ ਗੁੱਸੇ ਦੇ ਦੌਰੇ ਸਨ ਕਿ ਵਾਰ-ਵਾਰ ਹਮਲਾ ਬੋਲ ਦਿੰਦੇ ਸਨ, ਜਿਨ੍ਹਾਂ ਨੇ ਮੈਨੂੰ ਇਸ ਹੱਦ ਤੱਕ ਅੰਨ੍ਹਾ ਕਰ ਦਿੱਤਾ ਸੀ ਕਿ ਮੇਰੇ ਸਬਰ ਸੰਤੋਖ ਦੀ ਮੂਰਤ ਪਤਨੀ ਇਸ ਦਾ ਅਕਸਰ ਸ਼ਿਕਾਰ ਹੋ ਜਾਇਆ ਕਰਦੀ ਸੀ ਤੇ ਅਫਸੋਸ ਕਿ ਉਹ ਇਹ ਸਭ ਕੁਝ ਧੀਰਜ ਨਾਲ ਬਰਦਾਸ਼ਤ ਕਰ ਲੈਂਦੀ ਸੀਗੀ। ਇੱਕ ਦਿਨ ਉਹ ਮੇਰੇ ਨਾਲ ਘਰ ਦੀਆਂ ਕੁਝ ਚੀਜ਼ਾਂ ਨੂੰ ਕੱਢਣ ਲਈ ਇਸ ਪੁਰਾਣੀ ਇਮਾਰਤ ਦੇ ਤਹਿਖਾਨੇ ਵਿੱਚ ਗਈ, ਜਿੱਥੇ ਅਸੀਂ ਆਪਣੀ ਗੁਰਬਤ ਦੇ ਕਾਰਨ ਰਹਿਣ ਉੱਤੇ ਮਜਬੂਰ ਸਾਂ। ਬਿੱਲੀ ਮੇਰੇ ਪਿੱਛੇ-ਪਿੱਛੇ ਤੇਜ਼ੀ ਨਾਲ ਪੌੜੀਆਂ ਇਸ ਤਰ੍ਹਾਂ ਉਤਰ ਰਹੀ ਸੀ ਜਿਸ ਦੇ ਨਾਲ ਮੈਂ ਮੂੰਹ ਪਰਨੇ ਡਿੱਗ ਸਕਦਾ ਸੀਗਾ। ਇਸ ਗੱਲ ਨੇ ਮੈਨੂੰ ਗੁੱਸੇ ਨਾਲ ਪਾਗਲ ਕਰ ਦਿੱਤਾ। ਮੈਂ ਇੱਕ ਕੁਹਾੜੀ ਚੱਕੀ ਤੇ ਗੁੱਸੇ ਵਿੱਚ ਇਹ ਵੀ ਨਾ ਸੋਚਿਆ ਕਿ ਜੇਕਰ ਵਿੱਚ ਇਸ ਦਾ ਵਾਰ ਬਿੱਲੀ ਉੱਤੇ ਕਰਾਂਗਾ ਤਾਂ ਉਹ ਅੱਖ ਝਪਕਦਿਆਂ ਹੀ ਮਰ ਜਾਵੇਗੀ। ਮੈਂ ਅਜਿਹਾ ਕਰਨ ਹੀ ਵਾਲਾ ਸੀ ਕਿ ਮੇਰੀ ਪਤਨੀ ਨੇ ਮੇਰਾ ਹੱਥ ਫੜ ਲਿਆ। ਉਸ ਦੇ ਇਸ ਅਣਮੰਗੇ ਦਖਲ 'ਤੇ ਮੇਰਾ ਗੁੱਸਾ ਜ਼ਿਆਦਾ ਹੀ ਵੱਧ ਗਿਆ ਤੇ ਮੈਂ ਝਟਕੇ ਨਾਲ ਆਪਣਾ ਹੱਥ ਛੁਡਾਇਆ ਤੇ ਉਸ ਦੇ ਸਿਰ ਵਿੱਚ ਕੁਹਾੜਾ ਜੜ ਦਿੱਤਾ ਸੀ। ਉਹ ਬਿਨਾਂ ਆਵਾਜ਼ ਕੱਢੇ ਡਿੱਗਦੀ ਹੀ ਮੌਕੇ 'ਤੇ ਹੀ ਮਰ ਗਈ ਸੀਗੀ। ਇਹ ਵਹਿਸ਼ੀ ਕਤਲ ਵੀ ਮੁਕੰਮਲ ਹੋਣ 'ਤੇ ਮੈਂ ਸੋਚਣ ਲੱਗਾ ਕਿ ਲਾਸ਼ ਨੂੰ ਕਿਵੇਂ ਛੁਪਾਇਆ ਜਾਵੇ। ਮੈਨੂੰ ਇਹ ਪਤਾ ਸੀ ਕਿ ਚਾਹੇ ਦਿਨ ਹੋਵੇ ਜਾਂ ਰਾਤ, ਮੈਂ ਉਸ ਨੂੰ ਘਰ ਤੋਂ ਬਾਹਰ ਨਹੀਂ ਲੈ ਕੇ ਜਾ ਸਕਦਾ ਗਾ, ਕਿਉਂਕਿ ਮੈਂ ਜੇਕਰ ਅਜਿਹਾ ਕਰਦਾ ਤਾਂ ਗੁਆਂਢੀ ਦੇਖ ਸਕਦੇ ਸਨ। ਮੇਰੇ ਮਨ ਵਿੱਚ ਕਈ ਖਿਆਲ ਆਏ, ਜਿਨ੍ਹਾਂ ਵਿੱਚੋਂ ਇੱਕ ਇਹ ਕਿ ਮੈਂ ਇਸ ਨੂੰ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟ ਦੇਵਾਂ ਅਤੇ ਧੂਣੀ ਵਿੱਚ ਬਾਲ ਦੇਵਾਂ। ਫਿਰ ਮੈਂ ਸੋਚਿਆ ਕਿ ਮੈਂ ਤਹਿਖਾਨੇ ਦੇ ਫਰਸ਼ ਵਿੱਚ ਇੱਕ ਟੋਆ ਪੁੱਟ ਕੇ ਉਸ ਵਿੱਚ ਦੱਬ ਦੇਵਾਂ। ਮੈਨੂੰ ਇਹ ਵੀ ਖਿਆਲ ਆਇਆ ਕਿ ਇਮਾਰਤ ਦੇ ਵਿਹੜੇ ਵਿੱਚ ਮੌਜੂਦ ਖੂਹ ਵੀ ਇਸ ਕੰਮ ਲਈ ਠੀਕ ਰਹੇਗਾ। ਇੱਕ ਰਸਤਾ ਇਹ ਵੀ ਨਜ਼ਰ ਆਇਆ ਕਿ ਉਸ ਨੂੰ ਇੱਕ ਵੱਡੇ ਸੰਦੂਕ ਵਿੱਚ ਬੰਦ ਕਰ ਲਵਾਂ, ਜਿਵੇਂ ਕਿ ਕੋਈ ਵੇਚਣ ਵਾਲਾ ਸਾਮਾਨ ਹੋਵੇ, ਅਤੇ ਕਿਸੇ ਸਾਮਾਨ ਢੋਣ ਵਾਲੇ ਦੇ ਜ਼ਰੀਏ ਘਰ ਤੋਂ ਬਾਹਰ ਲੈ ਆਵਾਂ। ਆਖਰ ਮੈਨੂੰ ਸਭ ਤੋਂ ਜ਼ਿਆਦਾ ਇਹ ਗੱਲ ਮਨ ਲੱਗੀ ਕਿ ਉਸ ਨੂੰ ਤਹਿਖਾਨੇ ਦੀ ਦੀਵਾਰ ਵਿੱਚ ਇਸ ਤਰ੍ਹਾਂ ਹੀ ਚਿਣ ਦੇਵਾਂ, ਜਿਸ ਤਰ੍ਹਾਂ ਸੁਣਦੇ ਹਾਂ ਕਿ ਮੱਧਕਾਲ ਦੇ ਪਾਦਰੀ ਆਪਣੇ ਸ਼ਿਕਾਰ ਬਣੇ ਜਣਿਆਂ ਨੂੰ ਤਹਿਖਾਨਿਆਂ ਦੀਆਂ ਦੀਵਾਰਾਂ ਵਿੱਚ ਚਿਣਵਾ ਦਿੰਦੇ ਹੁੰਦੇ ਸੀਗੇ।
ਲੱਗਦਾ ਸੀ ਕਿ ਇਹ ਤਹਿਖਾਨਾ ਜਿਵੇਂ ਕਿਸੇ ਮਕਸਦ ਲਈ ਹੀ ਬਣਾਇਆ ਗਿਆ ਹੋਵੇ। ਉਸ ਦੀਆਂ ਦੀਵਾਰਾਂ ਦੀ ਚਿਣਾਈ ਖੋਖਲੀ ਸੀਗੀ, ਜਿਸ ਨੂੰ ਕੁਝ ਹੀ ਅਰਸਾ ਪਹਿਲਾਂ ਖੁਰਦਰੇ ਪਲਾਸਟਰ ਨਾਲ ਢੱਕਿਆ ਗਿਆ ਸੀਗਾ ਅਤੇ ਸਿੱਲ੍ਹ ਕਾਰਨ ਇਹ ਅਜੇ ਖੁਸ਼ਕ ਅਤੇ ਸਖ਼ਤ ਨਹੀਂ ਸੀ ਹੋਈਆਂ ਗੀਆਂ। ਉੱਥੇ ਇੱਕ ਦੀਵਾਰ ਵਿੱਚ ਇੱਕ ਉਭਾਰ ਵੀ ਸੀਗਾ, ਜੋ ਇੱਕ ਅੰਗੀਠੇ ਅਤੇ ਇਸ ਦੀ ਚਿਮਨੀ ਨੂੰ ਭੱਦੇ ਤਰੀਕੇ ਨਾਲ ਬੰਦ ਕਰਨ ਕਰਕੇ ਪੈਦਾ ਹੋਇਆ ਹੋਇਆ ਸੀਗਾ। ਮੈਨੂੰ ਭਰੋਸਾ ਸੀ ਕਿ ਮੈਂ ਸੌਖ ਨਾਲ ਇਸ ਜਗ੍ਹਾ ਦੀਆਂ ਇੱਟਾਂ ਕੱਢ ਸਕਦਾ ਸੀ। ਲਾਸ਼ ਅੰਦਰ ਰੱਖ ਕੇ ਦੁਬਾਰਾ ਇਸ ਦੀ ਚਿਣਾਈ ਵੀ ਅਜਿਹੇ ਤਰੀਕੇ ਨਾਲ ਹੀ ਕਰ ਸਕਦਾ ਸੀ ਕਿ ਕਿਸੇ ਨੂੰ ਸ਼ੱਕ ਵੀ ਨਾ ਹੋਵੇ। ਮੈਨੂੰ ਆਪਣੇ ਲਗਾਏ ਹਿਸਾਬ-ਕਿਤਾਬ 'ਤੇ ਭਰੋਸਾ ਸੀ ਕਿ ਇਹ ਮੈਨੂੰ ਧੋਖਾ ਨਹੀਂ ਦੇਵੇਗਾ। ਇੱਕ ਲੀਵਰ ਦੀ ਮਦਦ ਨਾਲ ਮੈਂ ਸੌਖ ਨਾਲ ਇੱਟਾਂ ਨੂੰ ਕੱਢ ਲਿਆ ਸੀ ਅਤੇ ਲਾਸ਼ ਨੂੰ ਅੰਦਰੂਨੀ ਦੀਵਾਰ ਦੇ ਨਾਲ ਸਾਵਧਾਨੀ ਨਾਲ ਟਿਕਾ ਦਿੱਤਾ। ਦੁਬਾਰਾ ਇੱਟਾਂ ਦੀ ਇਸ ਤਰ੍ਹਾਂ ਚਿਣਾਈ ਕੀਤੀ ਕਿ ਦੀਵਾਰ ਆਪਣੀ ਪਹਿਲੀ ਵਾਲੀ ਪੋਜੀਸ਼ਨ ਵਿੱਚ ਆ ਗਈ ਸੀ। ਮੈਂ ਸੀਮਿੰਟ ਤੇ ਰੇਤ ਦਾ ਪਲਾਸਟਰ ਬਣਾਇਆ ਅਤੇ ਇਹੋ ਜਿਹਾ ਹੀ ਲੇਪ ਕਰ ਦਿੱਤਾ ਸੀ ਕਿ ਪੁਰਾਣਾ ਪਲਾਸਟਰ ਵੱਖ ਦਿਖਾਈ ਨਹੀਂ ਸੀ ਦਿੰਦਾ ਗਾ। ਸਭ ਕੰਮ ਹੋ ਜਾਣ 'ਤੇ ਮੈਂ ਇਸ ਦਾ ਦੁਬਾਰਾ ਆਲੋਚਨਾਤਮਕ ਜਾਇਜ਼ਾ ਲਿਆ ਅਤੇ ਜਦੋਂ ਮੇਰੀ ਤਸੱਲੀ ਹੋ ਗਈ ਕਿ ਸਭ ਕੁਝ ਠੀਕ ਹੋ ਗਿਆ, ਤਾਂ ਇਹ ਕਿ ਕਿਤੋਂ ਹਲਕਾ ਜਿਹਾ ਵੀ ਨਹੀਂ ਲੱਗਦਾ ਕਿ ਦੀਵਾਰ ਨੂੰ ਫਿਰ ਤੋਂ ਚਿਣਿਆ ਗਿਆ ਹੈ, ਤਾਂ ਮੈਂ ਫਰਸ਼ 'ਤੇ ਬਿਖਰੇ ਮਸਾਲੇ ਨੂੰ ਪੂਰੀ ਸਾਵਧਾਨੀ ਨਾਲ ਸਾਫ਼ ਕੀਤਾ। ਜੇਤੂ ਅੰਦਾਜ਼ ਵਿੱਚ ਇੱਧਰ-ਉੱਧਰ ਦੇਖਿਆ, ਆਪਣੇ ਆਪ ਨੂੰ ਕਿਹਾ, ਆਖਰ ਮੇਰੀ ਮਿਹਨਤ ਬੇਕਾਰ ਨਹੀਂ ਗਈ ਗੀ। ਹੁਣ ਮੇਰਾ ਧਿਆਨ ਬਿੱਲੀ ਦੀ ਤਰਫ ਗਿਆ, ਜਿਸ ਦੇ ਕਾਰਨ ਇਹ ਸਭ ਖਰਾਬਾ ਹੋਇਆ ਸੀਗਾ। ਮੈਂ ਇਹ ਫੈਸਲਾ ਕਰ ਲਿਆ ਸੀ ਕਿ ਉਸ ਨੂੰ ਵੀ ਮਾਰ ਦੇਵਾਂਗਾ। ਜੇਕਰ ਉਹ ਮੈਨੂੰ ਉਸ ਸਮੇਂ ਮਿਲ ਜਾਂਦੀ ਤਾਂ ਮੈਂ ਇਹ ਕੰਮ ਤੁਰੰਤ ਕਰ ਦਿੰਦਾ, ਲੇਕਿਨ ਲੱਗਦਾ ਸੀਗਾ ਕਿ ਜਿਵੇਂ ਇਸ ਚਲਾਕ ਬਿੱਲੀ ਨੂੰ ਗੁੱਸੇ ਦੇ ਤਹਿਤ ਹੋਣ ਵਾਲੇ ਮੇਰੇ ਪਹਿਲਾਂ ਹੀ ਕੀਤੇ ਤਸ਼ੱਦਦ ਤੋਂ ਆਪਣੇ ਲਈ ਖ਼ਤਰੇ ਦਾ ਅਹਿਸਾਸ ਹੋ ਗਿਆ ਸੀ ਤੇ ਉਹ ਮੇਰੇ ਸਾਹਮਣੇ ਨਹੀਂ ਸੀ ਆ ਰਹੀ ਗੀ। ਉਸ ਘਿਨਾਉਣੇ ਪ੍ਰਾਣੀ ਦਾ ਸਾਹਮਣੇ ਨਾ ਆਉਣਾ ਮੇਰੇ ਲਈ ਇੱਕ ਤਰ੍ਹਾਂ ਨਾਲ ਇਸ ਹੱਦ ਤੱਕ ਰਾਹਤ ਬਖਸ਼ਣ ਵਾਲਾ ਸੀਗਾ ਕਿ ਮੈਂ ਇਸ ਦਾ ਬਿਆਨ ਨਹੀਂ ਕਰ ਸਕਦਾ। ਉਹ ਰਾਤ ਭਰ ਮੇਰੇ ਸਾਹਮਣੇ ਨਾ ਆਈ ਅਤੇ ਇਸ ਦੇ ਘਰ ਵਿੱਚ ਆਉਣ ਦੇ ਬਾਅਦ ਘੱਟੋ-ਘੱਟ ਇੱਕ ਰਾਤ ਮੈਂ ਸ਼ਾਂਤੀ ਦੇ ਨਾਲ ਗਹਿਰੀ ਨੀਂਦ ਸੁੱਤਾ, ਬਾਵਜੂਦ ਇਸ ਦੇ ਕਿ ਮੇਰੀ ਜ਼ਮੀਰ ਉੱਤੇ ਕਤਲ ਦਾ ਬੋਝ ਵੀ ਸੀਗਾ। ਦੂਜਾ ਅਤੇ ਤੀਜਾ ਦਿਨ ਵੀ ਬੀਤ ਗਿਆ, ਮਗਰ ਮੈਨੂੰ ਸਤਾਉਣ ਵਾਲੀ ਬਿੱਲੀ ਮੇਰੇ ਸਾਹਮਣੇ ਨਾ ਆਈ। ਮੈਂ ਇੱਕ ਵਾਰ ਫਿਰ ਇੱਕ ਆਜ਼ਾਦ ਸ਼ਖਸ ਦੀ ਤਰ੍ਹਾਂ ਸਾਹ ਲੈਣ ਲੱਗਾ ਸੀਗਾ। ਕੀ ਉਹ ਭਿਆਨਕ ਪ੍ਰਾਣੀ ਡਰ ਕੇ ਇਸ ਇਮਾਰਤ ਤੋਂ ਹਮੇਸ਼ਾ ਲਈ ਭੱਜ ਚੁੱਕਿਆ ਸੀ? ਮੈਨੂੰ ਅਜਿਹਾ ਹੀ ਕੁਝ ਲੱਗਾ ਸੀ। ਮੇਰੀ ਖੁਸ਼ੀ ਦੀ ਕੋਈ ਇੰਤਹਾ ਨਹੀਂ ਰਹੀ ਸੀਗੀ। ਅਪਰਾਧ ਬੋਧ ਨੇ ਮੈਨੂੰ ਪਰੇਸ਼ਾਨ ਤਾਂ ਕੀਤਾ, ਲੇਕਿਨ ਬਹੁਤ ਹੀ ਘੱਟ। ਕੁਝ ਲੋਕਾਂ ਨੇ ਮੇਰੀ ਪਤਨੀ ਦੇ ਬਾਰੇ ਸਵਾਲ ਕੀਤੇ, ਮਗਰ ਮੇਰੇ ਕੋਲ ਘੜੇ-ਘੜਾਏ ਜਵਾਬ ਸਨ। ਇਸ ਦੀ ਬਕਾਇਦਾ ਤਲਾਸ਼ ਵੀ ਕੀਤੀ ਗਈ, ਮਗਰ ਕੁਝ ਵੀ ਨਾ ਮਿਲਿਆ ਸੀ। ਮੈਨੂੰ ਲੱਗਿਆ ਕਿ ਮੇਰੇ ਭਵਿੱਖ ਦੀ ਖੁਸ਼ੀ ਨੂੰ ਕੋਈ ਖ਼ਤਰਾ ਨਹੀਂ ਗਾ। ਕਤਲ ਦੇ ਚੌਥੇ ਦਿਨ ਅਚਾਨਕ ਹੀ ਪੁਲਿਸ ਦੀ ਇੱਕ ਟੋਲੀ ਮੇਰੇ ਘਰ ਵਿੱਚ ਆਈ ਅਤੇ ਉਹਨਾਂ ਨੇ ਨਵੇਂ ਸਿਰੇ ਤੋਂ ਤਫ਼ਸੀਲੀ ਛਾਣਬੀਣ ਸ਼ੁਰੂ ਕੀਤੀ। ਮੈਨੂੰ ਹਾਲਾਂਕਿ ਉਸ ਜਗ੍ਹਾ ਉੱਤੇ ਭਰੋਸਾ ਸੀਗਾ ਜਿੱਥੇ ਮੈਂ ਮੁਰਦਾ ਛੁਪਾਇਆ ਹੋਇਆ ਸੀ, ਇਸ ਲਈ ਮੈਨੂੰ ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਨਾ ਹੋਈ। ਪੁਲਿਸ ਦੇ ਅਹਿਲਕਾਰਾਂ ਨੇ ਆਪਣੀ ਛਾਣਬੀਣ ਵਿੱਚ ਮੈਨੂੰ ਨਾਲ-ਨਾਲ ਰੱਖਿਆ ਸੀਗਾ। ਉਹਨਾਂ ਨੇ ਇਮਾਰਤ ਦਾ ਕੋਨਾ-ਕੋਨਾ ਛਾਣ ਮਾਰਿਆ ਤੇ ਆਪਣੀ ਤਫ਼ਤੀਸ਼ ਵਿੱਚ ਕੋਈ ਕਮੀ ਨਾ ਛੱਡੀ। ਇਸ ਦੌਰਾਨ ਉਹ ਤਿੰਨ-ਚਾਰ ਵਾਰ ਤਹਿਖ਼ਾਨੇ ਵਿੱਚ ਵੀ ਗਏ। ਮੇਰੇ ਹਵਾਸ ਕਾਬੂ ਵਿੱਚ ਹੀ ਸਨ। ਮੇਰਾ ਦਿਲ ਇੱਕ ਬੇਦੋਸ਼ ਇਨਸਾਨ ਦੀ ਤਰ੍ਹਾਂ ਸ਼ਾਂਤ ਸੀਗਾ। ਮੈਂ ਉਹਨਾਂ ਦੇ ਨਾਲ ਤਹਿਖ਼ਾਨੇ ਵਿੱਚ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਤਾਕਾਂ ਉੱਤੇ ਹੱਥ ਧਰੀ ਫਿਰਦਾ ਰਿਹਾ। ਪੁਲਿਸ ਦੀ ਟੋਲੀ ਮੁਕੰਮਲ ਤੌਰ ਉੱਤੇ ਸੰਤੁਸ਼ਟ ਨਜ਼ਰ ਆ ਰਹੀ ਸੀ ਅਤੇ ਜਾਣ ਲਈ ਤਿਆਰ ਸੀਗੀ। ਉਹਨਾਂ ਨੂੰ ਹੋਰ ਯਕੀਨ ਦਿਵਾਉਣ ਲਈ ਮੈਂ ਕੁਝ ਹੋਰ ਕਹਿਣ ਲਈ ਆਤੁਰ ਸੀਗਾ। ਮੈਂ ਕਿਹਾ, "ਭੱਦਰ ਲੋਕੋ, ਮੈਂ ਖੁਸ਼ ਹਾਂ ਕਿ ਤੁਸੀਂ ਇੰਨੇ ਤਰੱਦੁਦ ਨਾਲ ਤਫ਼ਤੀਸ਼ ਕੀਤੀ ਹੈ। ਮੈਂ ਤੁਹਾਨੂੰ ਚੰਗੀ ਸਿਹਤ ਦੀਆਂ ਦੁਆਵਾਂ ਦਿੰਦਾ ਹਾਂ। ਪਿਆਰਿਓ, ਉਂਜ ਇਹ ਘਰ ਬਹੁਤ ਮਜ਼ਬੂਤ ਉਸਾਰਿਆ ਹੋਇਆ ਹੈ।" ਮੈਂ ਸ਼ਾਇਦ ਇਸ ਦੀ ਜਗ੍ਹਾ ਕੁਝ ਹੋਰ ਕਹਿਣਾ ਚਾਹੁੰਦਾ ਸੀਗਾ, ਮਗਰ ਮੇਰੇ ਮੂੰਹੋਂ ਇਹੀ ਸ਼ਬਦ ਨਿਕਲੇ। ਸਗੋਂ ਇਹ ਕਹਿਣਾ ਚਾਹੀਦਾ ਸੀਗਾ ਕਿ ਇਹ ਘਰ ਬਹੁਤ ਹੀ ਚੰਗੀ ਤਰ੍ਹਾਂ ਤਮੀਰ ਕੀਤਾ ਗਿਆ ਹੈ। ਇਹ ਦੀਵਾਰਾਂ, ਕੀ ਤੁਸੀਂ ਲੋਕ ਜਾ ਰਹੇ ਹੋ? ਇਹਨਾਂ ਦੀਵਾਰਾਂ ਦੀ ਚਿਣਾਈ ਬਹੁਤ ਮਜ਼ਬੂਤੀ ਨਾਲ ਕੀਤੀ ਗਈ ਹੈ। ਜ਼ਿਆਦਾ ਹੀ ਉਮਾਦ ਦਿਖਾਉਂਦੇ ਹੋਏ ਮੈਂ ਆਪਣੇ ਹੱਥ ਵਿੱਚ ਫੜੇ ਹੋਏ ਡੰਡੇ ਨਾਲ ਐਨ ਉਸੇ ਜਗ੍ਹਾ ਉੱਤੇ ਦੀਵਾਰ ਨੂੰ ਠੋਕਿਆ, ਜਿੱਥੇ ਪਿੱਛੇ ਮੇਰੀ ਪਤਨੀ ਦੀ ਲਾਸ਼ ਮੌਜੂਦ ਸੀਗੀ। "ਐ ਖ਼ੁਦਾ, ਮੈਨੂੰ ਸ਼ੈਤਾਨ ਦੇ ਪੰਜਿਆਂ ਤੋਂ ਬਚਾਈਂ।" ਜਿਵੇਂ ਹੀ ਡੰਡੇ ਦੀ ਠੱਕ-ਠੱਕ ਖ਼ਤਮ ਹੋਈ, ਖੋਖਲੀ ਦੀਵਾਰ ਦੇ ਅੰਦਰੋਂ ਇੱਕ ਚੀਖ ਸੁਣਾਈ ਦਿੱਤੀ, ਜੋ ਪਹਿਲਾਂ ਤਾਂ ਘੁੱਟੀ-ਵੱਟੀ ਅਤੇ ਟੁੱਟੀ-ਫੁੱਟੀ ਸੀਗੀ, ਜਿਵੇਂ ਕੋਈ ਬੱਚਾ ਰੋ ਰਿਹਾ ਹੋਵੇ, ਅਤੇ ਬਾਅਦ ਵਿੱਚ ਉਹ ਇੱਕ ਤੇਜ਼, ਉੱਚੀ ਅਤੇ ਦਹਿਲਾ ਦੇਣ ਵਾਲੀ ਚੀਖ ਵਿੱਚ ਬਦਲ ਗਈ ਸੀਗੀ। ਇਹ ਇੱਕ ਅਮਾਨਵੀ ਅਤੇ ਅਸਧਾਰਨ ਆਵਾਜ਼ ਸੀਗੀ। ਇਹ ਅੱਧੇ ਖ਼ੌਫ਼ ਅਤੇ ਅੱਧੇ ਜਿੱਤ ਦੇ ਰਲਵੇਂ ਪ੍ਰਭਾਵ ਨਾਲ ਭਰਪੂਰ ਸੀ। ਅਜਿਹੀ ਆਵਾਜ਼ ਜੋ ਨਰਕ ਦੇ ਅਗਨ-ਕੁੰਡਾਂ ਵਿੱਚੋਂ ਸੁੱਟੇ ਗਏ ਲੋਕਾਂ ਦੇ ਹਲਕ ਵਿੱਚੋਂ ਨਿਕਲਦੀਆਂ ਚੀਕਾਂ ਅਤੇ ਉਹਨਾਂ ਦੇ ਹਾਲ ਤੇ ਖੁਸ਼ੀਆਂ ਵਿੱਚ ਸ਼ੈਤਾਨਾਂ ਦੀਆਂ ਕਿਲਕਾਰੀਆਂ ਦੋਨਾਂ 'ਚੋਂ ਮਿਲ ਕੇ ਬਣਦੀ ਹੈ। ਆਪਣੇ ਖ਼ਿਆਲਾਂ ਦੀ ਗੱਲ ਕਰਨਾ ਬੇਕਾਰ ਹੈ। ਗਸ਼ ਖਾ ਕੇ ਮੈਂ ਸਾਹਮਣੇ ਦੀ ਦੀਵਾਰ ਦੇ ਨਾਲ ਜਾ ਲੱਗਾ। ਪੌੜੀਆਂ ਚੜ੍ਹਦੀ ਪੁਲਿਸ ਦੀ ਟੋਲੀ ਖ਼ੌਫ਼ ਦੇ ਮਾਰੇ ਕੁਝ ਦੇਰ ਤਾਂ ਸੁੰਨ ਖੜ੍ਹੀ ਰਹੀ, ਫਿਰ ਦਰਜਨਾਂ ਹੱਥ ਦੀਵਾਰ ਨੂੰ ਉਚੇੜਨ ਲੱਗੇ ਸੀ। ਲਾਸ਼, ਜੋ ਬੁਰੀ ਤਰ੍ਹਾਂ ਗਲ ਚੁੱਕੀ ਸੀ ਅਤੇ ਜਿਸ 'ਤੇ ਖ਼ੂਨ ਜੰਮਿਆ ਹੋਇਆ ਸੀਗਾ, ਉਹਨਾਂ ਦੀਆਂ ਨਜ਼ਰਾਂ ਦੇ ਸਾਹਮਣੇ ਖੜ੍ਹੀ ਸੀਗੀ, ਜਿਸ ਦੇ ਸਿਰ ਉੱਤੇ ਉਹ ਬਿੱਲੀ ਬੈਠੀ ਹੋਈ ਸੀਗੀ, ਜਿਸ ਦਾ ਲਾਲ ਮੂੰਹ ਅੱਗੇ ਨੂੰ ਵਧਿਆ ਹੋਇਆ ਸੀ ਅਤੇ ਜਿਸ ਦੀ ਇੱਕੋ ਅੱਖ ਵਿੱਚ ਚੰਗਿਆੜੇ ਲਿਸ਼ਕਦੇ ਸਨ। ਇਹ ਉਹੀ ਬਿੱਲੀ ਸੀਗੀ ਜਿਸ ਕਰਕੇ ਮੇਰੇ ਹੱਥੋਂ ਇਹ ਕਤਲ ਹੋਇਆ ਸੀਗਾ ਅਤੇ ਜਿਸ ਦੀ ਮੁਖ਼ਬਰੀ ਆਵਾਜ਼ ਨੇ ਮੈਨੂੰ ਫਾਂਸੀ ਦੇ ਫੰਦੇ ਤੱਕ ਪਹੁੰਚਾ ਦਿੱਤਾ ਸੀਗਾ। ਮੈਂ ਤਾਂ ਅਣਜਾਣੇ ਵਿੱਚ ਉਸ ਨੂੰ ਵੀ ਇਸ ਮਕਬਰੇ ਵਿੱਚ ਚਿਣ ਦਿੱਤਾ ਸੀਗਾ।